ਪੰਜਾਬੀ ਮਾਂ ਬੋਲੀ ਨੂੰ ਸਮਰਪਿਤ ਤੁਹਾਡਾ ਆਪਣਾ ਸਿਟੀ ਲਾਈਵ ਚੈਨਲ ਅੱਜ ਤੁਹਾਨੂੰ ਲੈ ਕੇ ਪਹੁੰਚਿਆ ਸ਼ਹਿਰ Ludhiana ਦੇ ਵਿੱਚ। ਚਰਚਾ ਸੋਸ਼ਲ ਮੀਡੀਆ ਦੇ ਉੱਤੇ ਛਾਏ ਹੋਏ ਔਰ ਵਿਰੋਧੀਆਂ ਦੇ ਵਿੱਚ ਛਾਏ ਹੋਏ ਸ਼ਖਸੀਅਤ kamaljeet Singh Brar। ਆਓ ਆਪਾਂ ਗੱਲਬਾਤ ਕਰਦੇ ਹਾਂ kamaljeet Singh Brar ਦੇ ਨਾਲ। ਤੇਰਾਂ ਜ਼ੀਰੋ। ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਬੁਲਾਈਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਰਾੜ ਜੀ, ਜੇਕਰ ਗੱਲ ਕਰੀਏ Ludhiana ਸੀਟ ਦੀ ਤਾਂ Ludhiana ਸੀਟ Punjab ਦੇ ਵਿੱਚ ਖਾਸ ਕਰਕੇ ਕਾਂਗਰਸ ਦੇ ਲਈ ਚਰਚਾ ਦਾ ਵਿਸ਼ਾ ਸੀ, ਔਰ ਜਦੋਂ ਕਾਂਗਰਸ ਦੀ ਗੱਲ ਆਉਂਦੀ ਹੈ ਤਾਂ Ludhiana ਦੇ ਵਿੱਚ ਚਰਚਾ ਦਾ ਵਿਸ਼ਾ ਸੀ ਇਸ ਸੀਟ ਦੇ ਲਈ kamaljeet Singh Brar. ਪਰ ਕੀ ਕਾਰਨ ਹੈ ਕਿ ਅੱਜ ਬਤੌਰ ਆਜ਼ਾਦ ਉਮੀਦਵਾਰ ਤੁਸੀਂ ਮੈਦਾਨ ਵਿੱਚ ਉਤਰ ਰਹੇ ਹੋ?
ਕਿਉਂਕਿ ਗੱਲ ਇਹ ਹੈ ਵੀ ਆਜ਼ਾਦ ਹੋਣਾ, ਆਜ਼ਾਦ ਹਸਤੀ ਦੇ ਮਾਲਕ ਹੋਣਾ, ਇਹ ਪਾਤਸ਼ਾਹ ਵੱਲੋਂ ਬਖਸ਼ਿਸ਼ਾਂ ਹੁੰਦੀਆਂ ਨੇ। ਸਿਆਸੀ ਜਮਾਤ 'ਚ ਰਹਿੰਦਿਆਂ ਹੋਇਆਂ ਵੀ ਮੈਂ ਜਿਹੜਾ ਵਿਚਾਰ ਮੇਰਾ ਮਿਲਦਾ ਨਹੀਂ ਸੀ ਉਹਨਾਂ ਨਾਲ, ਤਾਂ ਮੈਂ ਉਹਨੂੰ ਕੰਡੈਮ ਕਰਦਾ ਸੀ, ਮੈਂ ਉਹਨੂੰ ਗਲਤ ਵੀ ਕਹਿੰਦਾ ਸੀ, ਕਿਉਂਕਿ ਜੇ ਤੁਸੀਂ ਕਿਸੇ ਦੇ ਹਮਦਰਦ ਹੋ ਤਾਂ ਤੁਸੀਂ ਉਹਦੀ ਕਮੀ ਜ਼ਰੂਰ ਉਹਨੂੰ ਦੱਸੋ। ਜੇ ਤੁਸੀਂ ਕਿਸੇ ਦੇ ਦੋਸਤ ਮਿੱਤਰ ਹੋ ਤਾਂ ਉਹਦਾ ਜਿਹੜਾ ਨੈਗੇਟਿਵ ਪੱਖ ਆ ਉਹਨੂੰ ਕਹੋ ਵੀ ਇਹਨੂੰ ਦੂਰ ਕਰ। ਤਾਂ ਆਪਾਂ ਉਦੋਂ ਵੀ ਉੱਥੇ ਰਹਿ ਕੇ ਵੀ ਫਿਰ, ਪਰ ਜਦੋਂ ਕਹਿੰਦੇ ਵੀ ਜਦੋਂ ਤੁਹਾਡੀ ਆਜ਼ਾਦ ਹਸਤੀ ਬਰਕਰਾਰ ਤਾਂ ਰਹੂਗੀ ਨਾ ਜੇ ਤੁਹਾਡੇ ਵਿਚਾਰ ਆਜ਼ਾਦ ਹੋਣਗੇ। ਜਿੱਥੇ ਵਿਚਾਰਾਂ ਨੂੰ ਆਜ਼ਾਦੀ ਨਹੀਂ, ਉੱਥੇ ਫਿਰ ਰਹਿ ਕੇ ਵੀ ਕੀ ਕਰਨਾ। ਤਾਂ ਮੇਰੇ ਵਿਚਾਰਾਂ ਦੀ ਆਜ਼ਾਦੀ ਸੀ, ਉਹਨਾਂ ਨੇ ਮੈਨੂੰ ਵਿਚਾਰ ਨਾਲ ਮੇਰੇ ਪ੍ਰਧਾਨ ਦਾ ਕਾਂਗਰਸ ਦੇ ਦਾ ਮੇਰਾ ਵਿਚਾਰ ਨਾਲ ਮੈਚ ਨਹੀਂ ਕਰਦਾ ਸੀ। ਉਹਦਾ ਇੱਕ ਮਤਲਬ ਕਹਿ ਸਕਦੇ ਫਿਰਕੂ ਵਿਚਾਰ ਆ, ਸਾਡਾ ਸਾਂਝੀਵਾਲਤਾ ਦਾ ਵਿਚਾਰ ਆ, ਸਾਡਾ ਵਿਚਾਰ ਆ ਬਾਬੇ ਸਰਾਭੇ ਦਾ, ਉਹਨਾਂ ਦਾ ਵਿਚਾਰ ਆ ਸਾਵਰਕਰ ਦਾ। ਫਿਰ ਬਾਬਾ ਸਰਾਭਾ ਜੀ ਦਾ ਵਿਚਾਰ ਉੱਚਾ ਹੈ, ਸੁੱਚਾ ਹੈ। ਬਾਬਾ ਸਰਾਭਾ ਜੀ ਇਕੱਲੇ ਸਰਾਭੇ ਪਿੰਡ ਨੂੰ ਆਜ਼ਾਦ ਕਰਾਉਣ ਲਈ ਥੋੜ੍ਹੀ ਲੜ ਰਹੇ ਸੀ ਲੜਾਈ। ਬਾਬਾ ਸਰਾਭਾ ਜੀ ਤਾਂ ਸਮੁੱਚੇ ਲੋਕਾਂ ਲਈ, ਉਹਨਾਂ ਤੇ ਹਿੰਦੂ ਵੀ ਆਜ਼ਾਦ ਕਰਾਏ, ਮੁਸਲਮਾਨ ਵੀ, ਸਿੱਖ ਵੀ। ਸੋ ਫਿਰ ਉਹਨਾਂ ਦਾ ਵਿਚਾਰ ਉੱਚਾ ਹੋਇਆ ਨਾ, ਸਾਂਝੀਵਾਲਤਾ ਦਾ ਵਿਚਾਰ ਹੋਇਆ। ਇਹਨਾਂ ਦਾ ਵਿਚਾਰ ਆ ਸਾਵਰਕਰ ਦਾ। ਉਹ ਜੇਲ੍ਹ ਤਾਂ ਚਲਿਆ ਜਾਂਦਾ ਹੈ, ਉਸ ਤੋਂ ਬਾਅਦ ਜੇਲ੍ਹ 'ਚ ਚਿੱਠੀਆਂ ਲਿਖੀ ਜਾਂਦਾ ਹੈ ਅੰਗਰੇਜ਼ਾਂ ਨੂੰ ਕਿ ਮੈਨੂੰ ਮਾਫ ਕਰ ਦਿਓ, ਮੈਂ ਵਾਅਦਾ ਮੁਆਫ ਗਵਾਹ ਬਣ ਜਾਊ। ਇਹਨਾਂ ਦਾ ਉਹ ਵਿਚਾਰ ਆ ਜਿਹੜਾ ਭਿੜ ਨਹੀਂ ਸਕਦਾ, ਕਿਤੇ ਅੜ ਨਹੀਂ ਸਕਦਾ, ਕਿਤੇ ਖੜ੍ਹ ਨਹੀਂ ਸਕਦਾ। ਅਸੀਂ ਆਜ਼ਾਦ ਵਿਚਾਰਾਂ ਵਾਲੇ ਹਾਂ ਤਾਂ ਫਿਰ ਆਜ਼ਾਦ ਹੀ ਰਹਿਣਾ ਹੈ।
ਜੇਕਰ ਗੱਲ ਕਰੀਏ kamaljeet Singh Brar ਦੀ ਤਾਂ ਆਜ਼ਾਦ ਉਮੀਦਵਾਰ ਆਪਣਾ ਨਾਮ ਦੇਣ ਤੋਂ ਪਹਿਲਾਂ kamaljeet Singh Brar ਦੀ ਜਿਹੜੀ ਪਹਿਚਾਣ ਹੈਗੀ ਹੈ ਕਾਂਗਰਸ ਦੇ ਵਿੱਚ, ਖਾਸ ਕਰਕੇ ਪਰਿਵਾਰ ਦੀ ਪਹਿਚਾਣ ਸਰਦਾਰ ਦਰਸ਼ਨ ਸਿੰਘ ਬਰਾੜ ਦੇ ਸੰਬੰਧ ਦੇ ਵਿੱਚ ਕਿਹਾ ਜਾਂਦਾ ਕੱਟੜ ਕਾਂਗਰਸੀ। ਪਰ ਕੀ ਕਾਰਨ ਹੈ ਕਿ ਕੱਟੜ ਕਾਂਗਰਸੀ ਪਰਿਵਾਰ ਵਿੱਚੋਂ ਅੱਜ ਬਤੌਰ ਆਜ਼ਾਦ ਉਮੀਦਵਾਰ ਹੀ ਮੈਦਾਨ ਵਿੱਚ ਉਤਰੇ? ਫਿਰ ਉਹੀ ਸਵਾਲ ਹੈ।
<laughs> ਕਾਂਗਰਸ ਨੇ ਆਪਾਂ ਨੂੰ ਕੱਢਤਾ ਸੀ, ਆਪਣੀ ਫਿਰ ਵਿਚਾਰ ਦੀ ਲੜਾਈ ਹੈ। ਮੈਂ ਪਹਿਲਾਂ ਵੀ ਜ਼ਿਕਰ ਕੀਤਾ ਹੈ, ਵਿਚਾਰ ਦੀ ਲੜਾਈ ਹੈ। ਦੇਖੋ, ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਦੀਆਂ ਉਮਰਾਂ ਛੋਟੀਆਂ ਸੀ, ਬੇਸ਼ੱਕ ਸੱਤ ਤੇ ਨੌ ਸਾਲ ਦੀ ਸੀ, ਪਰ ਉਹਨਾਂ ਦਾ ਵਿਚਾਰ ਬਹੁਤ ਉੱਚਾ ਸੀ। ਅਤੇ ਦੂਜੇ ਪਾਸੇ ਇੱਕ ਬੰਦਾ ਕੁਰਸੀ 'ਤੇ ਬੈਠਾ ਸੀ, ਬੜੀ ਤਾਕਤ ਸਮਝਦਾ, ਦੁਨਿਆਵੀ ਤਾਕਤ, ਵਜ਼ੀਰ ਖਾਨ।
ਉਹਦਾ ਕੋਈ ਵਿਚਾਰ ਨਹੀਂ ਸੀ, ਉਹਦੀ ਕੋਈ ਸੋਚ ਨਹੀਂ ਸੀ। ਅੱਜ ਜੇ ਕੋਈ ਯਾਦ ਕਰਦਾ ਹੈ ਤਾਂ ਸਾਡੇ ਬਾਬਿਆਂ ਨੂੰ ਤਾਂ ਨਤਮਸਤਕ ਹੁੰਦਾ ਬੰਦਾ, ਸਿਰ ਝੁਕਾਉਂਦਾ ਹੈ। ਅਤੇ ਜੇ ਦੂਜੇ ਪਾਸੇ ਗੱਲ ਕਰਦੇ ਹਾਂ ਵਜ਼ੀਰ ਖਾਨ ਦੀ, ਉਹਨੂੰ ਮੁਸਲਮਾਨ ਵੀ ਮੁਸਲਮਾਨ ਨਹੀਂ ਕਹਿੰਦੇ ਸੱਚਾ, ਕਿਉਂਕਿ ਉਹ ਕਹਿੰਦੇ ਆ ਕਿ ਉਹ ਕਿਉਂਕਿ ਉਹਨਾਂ ਨੇ ਮੁਹੰਮਦ ਸਾਹਿਬ ਦੀ ਕਰਬਲਾ ਉਹਨਾਂ ਨੂੰ ਯਾਦ ਹੈ ਅਤੇ ਉਹਨਾਂ ਨੂੰ ਪਤਾ ਹੈ ਕਿ ਕੁਰਾਨ ਸ਼ਰੀਫ ਦੇ ਆਸ਼ੇ ਦੇ ਅਨੁਸਾਰ ਚੱਲਣ ਵਾਲਾ ਹੀ ਸੱਚਾ ਮੁਸਲਮਾਨ ਆ। ਕੁਰਾਨ ਸ਼ਰੀਫ 'ਚ ਕਿਤੇ ਵੀ ਨਹੀਂ ਲਿਖਿਆ ਕਿ ਸੱਤ ਤੇ ਨੌ ਸਾਲ ਦੇ ਬਾਲਾਂ ਨੂੰ ਸ਼ਹੀਦ ਕੀਤਾ ਜਾਵੇ, ਗੁਰੂ ਸਾਹਿਬ ਦੇ ਲਾਲਾਂ ਨੂੰ ਸ਼ਹੀਦ ਕੀਤਾ ਜਾਵੇ। ਅਤੇ ਫਿਰ ਉਹ ਵਿਚਾਰ, ਉਹੀ ਵਿਚਾਰ ਵੱਡਾ ਹੈ, ਉਹੀ ਵਿਚਾਰ ਉੱਚਾ ਹੈ ਬਾਬਿਆਂ ਵਾਲਾ, ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਦਾ। ਉਹ ਉਸ ਵਿਚਾਰ ਨੂੰ ਇਕੱਲੇ ਸਿੱਖ ਨਹੀਂ ਸਜਦਾ ਕਰਦੇ, ਉਸ ਵਿਚਾਰ ਨੂੰ ਹਿੰਦੂ ਵੀ ਮੁਸਲਮਾਨ ਵੀ ਇਸ ਧਰਤੀ 'ਤੇ ਸਿਜਦਾ ਕਰਦੇ ਆ। ਤੁਸੀਂ ਜਾਓ ਫਤਿਹਗੜ੍ਹ ਸਾਹਿਬ, ਜਦੋਂ ਵੀ ਜਾਂਦੇ ਹੋ ਤਾਂ ਤੁਸੀਂ ਦੇਖੋ, ਜਦੋਂ ਸ਼ਹੀਦੀ ਜੋੜ ਮੇਲ 'ਤੇ ਤਾਂ ਆਪਾਂ ਦੇਖਦੇ ਹਾਂ ਸ਼ਹਾਦਤਾਂ ਦੇ ਦਿਨਾਂ 'ਚ, ਤਾਂ ਉਸ ਤੋਂ ਬਿਨਾਂ ਵੀ ਜੇ ਤੁਸੀਂ ਜਾਓ ਤਾਂ ਸਾਰੀਆਂ ਕਮਿਊਨਿਟੀਆਂ ਦੇ ਲੋਕ ਉਸ ਵਿਚਾਰ ਨੂੰ ਨਤਮਸਤਕ ਹੁੰਦੇ ਆ, ਉਸ ਵਿਚਾਰ ਮੂਹਰੇ ਸਿਰ ਝੁਕਾਉਂਦੇ ਆ ਕਿ ਉਹ ਵਿਚਾਰ ਉੱਚਾ ਹੀ ਇੰਨਾ। ਸੋ ਆਪਾਂ ਉਸ ਵਿਚਾਰ ਕਰਕੇ ਹੀ, ਚਲੋ ਪਿਤਾ ਜੀ ਕਾਂਗਰਸ ਦੇ ਵਿੱਚ ਰਹੇ ਆ, ਉਹਨਾਂ ਨੂੰ ਜਦੋਂ ਉਸ ਪਰਿਵਾਰ ਨੂੰ ਜਲੀਲ ਕੀਤਾ ਜਾਣ ਲੱਗਿਆ, ਕਿਉਂਕਿ ਧਰਮ ਦਾ ਅਸੀਂ ਸ਼ੁਰੂ ਤੋਂ ਹੀ ਧਰਮ ਨੂੰ ਅੱਗੇ ਰੱਖ ਕੇ ਚੱਲਦੇ ਹਾਂ। ਜੇ ਬੰਦਾ ਧਰਮੀ ਨਹੀਂ ਹੋਊਗਾ ਕੋਈ, ਤਾਂ ਫਿਰ ਉਹ ਬਿਲਕੁਲ ਡੈਫੀਨੇਟਲੀ ਉਹ ਮਤਲਬ ਸਿਆਸਤ ਵਿੱਚ ਆ ਕੇ ਉਹਦੀ ਉਹਦੀ ਦੁਰਵਰਤੋਂ ਕਰੂਗਾ। ਜੇ ਬੰਦਾ ਧਰਮੀ ਹੋਊਗਾ, ਉਹਨੂੰ ਆਪਦੇ ਧਰਮ ਦਾ, ਪਰਮਾਤਮਾ ਦਾ ਭੈ ਹੋਊ, ਅਤੇ ਉਹ ਭੈ ਕਰਕੇ, ਜਿਹਦੀ ਭੈ ਦੇ ਵਿੱਚ ਸਾਰੀ ਸ੍ਰਿਸ਼ਟੀ ਹੈ, ਭੈ ਵਿੱਚ ਪਵਨ ਵਹੈ ਸਦਵਾਓ, ਭੈ ਵਿੱਚ ਚੱਲੇ ਲੱਖ ਦਰਿਆਓ। ਤਾਂ ਉਹ ਜੇ ਧਰਮੀ ਬੰਦਾ ਹੋ, ਸੱਚਾ ਹੋ, ਤਾਂ ਭੈ 'ਚ ਰਹਿ ਕੇ ਗਲਤ ਕੰਮ ਨਹੀਂ ਕਰੂਗਾ, ਉਹਨੂੰ ਗੁਰੂ ਦਾ ਭੈ ਹੋਊਗਾ। ਤਾਂ ਅਸੀਂ ਸ਼ੁਰੂ ਤੋਂ ਭੈ 'ਚ ਹੀ ਹਾਂ, ਪਰ ਸਾਡਾ ਵਿਚਾਰ ਕਾਂਗਰਸ ਦੇ ਪ੍ਰਧਾਨ ਨੂੰ ਪਸੰਦ ਨਹੀਂ ਆਇਆ ਅਤੇ ਉਹਨੇ ਸਾਨੂੰ ਚੱਕ ਕੇ ਬਾਹਰ ਕੱਢਤਾ। ਉਸ ਤੋਂ ਬਾਅਦ ਵੀ ਪਿਤਾ ਜੀ ਨੂੰ ਉਹਨਾਂ ਦੇ ਖਿਲਾਫ ਮੀਟਿੰਗਾਂ ਕਰਾਉਣੀਆਂ, ਆਪਦੇ ਬੰਦੇ ਲਾ ਕੇ, ਆਪਦੇ ਹੋਰ ਨਿੱਕੇ ਮੋਟੇ ਬੰਦੇ ਉੱਥੋਂ ਕੋਈ ਜਿਹੜੇ ਸਰਪੰਚੀ ਵੀ ਨਹੀਂ ਜਿੱਤ ਸਕਦੇ ਪਿੰਡਾਂ 'ਚੋਂ, ਉਹਨਾਂ ਬੰਦਿਆਂ ਨੂੰ ਖੜ੍ਹਾ ਕਰਨਾ, ਉਹਨਾਂ ਨੂੰ ਤੂਲ ਦੇਣੀ, ਉਹਨਾਂ ਨੂੰ ਪਾਵਰ ਦੇਣ ਦੀ ਕੋਸ਼ਿਸ਼ ਕਰਨੀ, ਉਹਨਾਂ ਦੇ ਘਰੇ ਚਾਹਾਂ ਪੀ ਆਉਣੀਆਂ। ਔਰ ਪਿਤਾ ਜੀ ਦੀ ਇੰਨਾ ਲੰਮਾ ਜਿਹੜਾ ਸੰਘਰਸ਼ ਆ, ਉਹਨੂੰ ਤਾਰਪੀਡੋ ਕਰਨ ਦੀ ਕੋਸ਼ਿਸ਼ ਕਰਨੀ, ਝੂਠੀ ਨਾਕਾਮ ਕੋਸ਼ਿਸ਼ ਜਿਹੜੀ ਅਸੀਂ ਪੂਰੀ ਨਹੀਂ ਹੋਣ ਦਿਆਂਗੇ। ਤਾਂ ਫਿਰ ਆਪਾਂ ਤਾਂ ਸ਼ੁਰੂ ਤੋਂ ਹੀ ਕਿਹਾ ਸੀ ਕਿ ਵੀ ਆਪਾਂ ਤਾਂ ਹਿੱਕ 'ਚ ਵੱਜ ਕੇ ਲੜਨ ਵਾਲੇ ਬੰਦੇ ਹਾਂ, ਆਪਾਂ ਤੁਹਾਡੇ ਵਾਂਗੂ ਐਂ ਅੰਦਰ ਖਾਤੇ ਰਹਿ ਕੇ ਵੀ ਮੂਹਰੋਂ ਮੂੰਹ ਦੇ ਉੱਤੋਂ ਬਾਪੂ ਬਾਪੂ ਕਹੀ ਜਾਣਾ, ਉਹਨੂੰ ਬਾਪੂ ਕਹਿੰਦੇ ਰਹੇ ਮੇਰੇ ਪਿਤਾ ਜੀ ਨੂੰ, ਅਤੇ ਉਹਨੂੰ ਬਾਪੂ ਕਹੀ ਜਾਣਾ ਅਤੇ ਉਹਦੀਆਂ ਜੜ੍ਹਾਂ ਵੱਢੀ ਜਾਣੀਆਂ। ਇਹ ਜਿਹੇ ਲੋਕ ਕਾਮਯਾਬ ਨਹੀਂ ਹੁੰਦੇ ਗੇ। ਸੋ ਇਹ ਇੱਕ ਬਸ ਕਾਫੀ ਚਿਰ ਤੋਂ ਸਾਡਾ ਚੱਲ ਹੀ ਰਿਹਾ, ਕਿਉਂਕਿ ਉਹ ਜਦੋਂ ਮੈਨੂੰ ਕੱਢਿਆ ਸੀ ਉਸ ਤੋਂ ਬਾਅਦ ਕੰਟੀਨਿਊ ਸਾਡਾ ਵਿਵਾਦ ਹੀ ਸੀਗਾ। ਉਹ ਵਿਚਾਰ ਦੀ ਲੜਾਈ ਸਾਡੀ ਲ- ਵਿੱਚ ਰਹਿੰਦਿਆਂ ਵੀ ਵਿਚਾਰ ਦੀ ਲੜਾਈ ਸੀ, ਬਾਹਰ ਆ ਕੇ ਤਾਂ ਚਲੋ ਉਹਨੇ ਸਾਹਮਣੇ ਆਉਣਾ ਹੀ ਸੀ।
ਤੁਸੀਂ ਅੱਜ ਬਰਾੜ ਜੀ ਗੱਲ ਕਰ ਰਹੇ ਹੋ ਵਿਚਾਰਾਂ ਦੀ, ਮੁੱਦਿਆਂ ਦੀ, ਪਰ ਜੇਕਰ ਗੱਲ ਕੀਤੀ ਜਾਵੇ ਪਿਛਲੇ ਸਮੇਂ ਦੀ, ਜਿਸ ਸਮੇਂ ਤੁਸੀਂ ਖੁਦ, ਕਿਉਂਕਿ ਇਹ ਸੋਸ਼ਲ ਮੀਡੀਆ ਹੀ ਨਹੀਂ, ਆਲਮੋਸਟ Ludhiana ਹੀ ਨਹੀਂ, ਪੂਰਾ Punjab ਹੀ ਜਾਣਦਾ ਕਿ ਅੱਜ ਤੱਕ ਤੁਸੀਂ ਜਿਸ ਪ੍ਰਧਾਨ ਦੇ ਸਾਹਮਣੇ ਟੱਕਰ ਵਿੱਚ ਖੜੇ ਹੋ, ਉਸ ਪ੍ਰਧਾਨ ਦੇ ਨਾਲ ਹੀ ਤੁਸੀਂ ਪਿੰਡਾਂ ਦੇ ਲੋਕਾਂ ਨੂੰ, ਯੂਥ ਨੂੰ ਜੋੜਦੇ ਸੀ। ਬਤੌਰ ਯੂਥ ਪ੍ਰਧਾਨ ਤੁਸੀਂ ਉਸੇ ਪ੍ਰਧਾਨ ਦੇ ਮੋਢੇ ਨਾਲ ਮੋਢਾ ਲਾ ਕੇ ਚੱਲਦੇ ਸੀ, ਪਰ ਅੱਜ ਆਹਮੋ ਸਾਹਮਣੇ ਟੱਕਰ ਦੇ ਵਿੱਚ ਕਿਹੋ ਜਿਹਾ ਲੱਗ ਰਿਹਾ?
ਬਹੁਤ ਵਧੀਆ ਲੱਗਦਾ ਜੀ, ਜਿਨ੍ਹਾਂ ਲੋਕਾਂ ਨੂੰ ਤਾਕਤ ਦਿੱਤੀ ਆ ਅਸੀਂ ਰਲ ਕੇ ਸਾਰਿਆਂ ਨੇ, ਅਸੀਂ ਅੱਜ ਉਹਨਾਂ ਤੋਂ ਤਾਕਤ ਖੋਹਣ ਜਾ ਰਹੇ ਹਾਂ ਰਲ ਕੇ ਸਾਰੇ, ਤਾਂ ਚੰਗਾ ਲੱਗਦਾ ਹੈ। ਤੇ ਇਹ ਕੰਮ ਕੀਤਾ ਬਿਲਕੁਲ ਪਾਰਟੀ ਲਈ, ਤਾਂ ਫਿਰ ਉਹੀ ਤਾਂ ਗੱਲ ਤੁਸੀਂ, ਚਲੋ ਵਧੀਆ ਸਵਾਲ ਹੈ, ਤੁਸੀਂ ਮੈਨੂੰ ਕਹਿ ਤਾ ਕਿ ਤੁਸੀਂ ਕੰਮ ਕੀਤਾ, ਮੈਨੂੰ ਦੱਸਣ ਦੀ ਲੋੜ ਨਹੀਂ ਕਿ ਮੈਂ ਨੌਜਵਾਨਾਂ ਨੂੰ ਨਾਲ ਜੋੜਿਆ ਪਾਰਟੀ ਦੇ, ਪਰ ਉਹੀ ਨੌਜਵਾਨ ਅੱਜ ਮੇਰੇ ਨਾਲ ਹੈ ਨਾ, ਉਹੀ ਨੌਜਵਾਨ ਅੱਜ ਮੇਰਾ ਸਾਥ ਦੇ ਰਹੇ ਆ, ਔਰ ਉਹ ਨੌਜਵਾਨ ਵੀ ਸੱਚ ਦੀ ਲੜਾਈ ਲੜ ਰਹੇ ਆ। ਮੈਂ ਤਾਂ ਹਰੇਕ ਕਾਂਗਰਸੀ ਵਰਕਰ ਨੂੰ ਕਹਿੰਦਾ ਕਿ ਤੁਸੀਂ ਜੇ ਲੱਗਦਾ ਤੁਹਾਨੂੰ ਕਿ kamaljeet Singh Brar ਨੇ ਪਾਰਟੀ ਲਈ ਕੁਛ ਕੀਤਾ, ਲੋਕਾਂ ਲਈ ਕੁਛ ਕੀਤਾ ਹੈ, ਕੰਮ ਕਰੇ ਆ, ਤਾਂ ਤੁਸੀਂ ਮੇਰਾ ਸਾਥ ਦਿਓ ਨਾ। ਤੁਸੀਂ ਉਹਨਾਂ ਬੰਦਿਆਂ ਦਾ ਸਾਥ ਫਿਰ ਕਿਉਂ ਦੇਣਾ ਹੈ? ਜੇ ਤੁਹਾਨੂੰ ਲੱਗਦਾ ਵੀ kamaljeet Singh Brar ਸਟੈਂਡ 'ਤੇ ਸੀ, ਸਹੀ ਸੀ, ਤਾਂ ਇਹ ਸਹੀ ਕੰਮ ਕਰ ਰਿਹਾ ਸੀ, ਇਹਦੇ ਬਾਵਜੂਦ ਵੀ ਪਾਰਟੀ ਚੋਂ ਕੱਢ ਦਿੱਤਾ ਗਿਆ, ਜਾਂ ਮੇਰੇ ਜਿੰਨੀ ਮਿਹਨਤ ਇਹਨਾਂ ਦੋਨਾਂ ਨੇ ਕੀਤੀ ਆ, ਚਾਹੇ ਦੋਨੇ ਹੀ ਪ੍ਰਧਾਨ ਰਹੇ ਆ, ਉਹ ਆਲ ਇੰਡੀਆ ਦਾ ਰਿਹਾ, ਉਹ Punjab ਦਾ ਰਿਹਾ, ਅਤੇ ਜੇ ਮੇਰੇ ਜਿੰਨਾ ਕੰਮ ਇਹਨਾਂ ਦੋਨਾਂ ਨੇ ਕੀਤਾ ਤਾਂ ਕੋਈ ਗੱਲ ਨਹੀਂ, ਫਿਰ ਮੈਨੂੰ ਪਾਸੇ ਕਰ ਦਿਓ। ਪਰ ਜੇ ਇਹਨਾਂ ਨੇ ਕੰਮ ਹੀ ਨਹੀਂ ਕੀਤਾ, ਮੈਨੂੰ ਪਤਾ ਤਾਂ ਕਾਂਗਰਸੀਆਂ ਨੂੰ ਸਾਰਿਆਂ ਨੂੰ ਆ, ਹਾਲਾਂਕਿ ਜਿੰਨੇ ਐਮ ਐਲ ਏ ਦੀ ਚੋਣ ਲੜਿਆ Punjab 'ਚ ਉਹਨਾਂ ਨੂੰ ਵੀ ਪਤਾ ਕਮਲਜੀਤ ਸਿੰਘ ਬਾਰੇ, ਜਿੰਨੇ ਨੌਜਵਾਨ ਆ ਯੂਥ ਕਾਂਗਰਸ ਕੰਮ ਕਰਦੇ ਉਹ ਵੀ ਸਾਰੇ ਜਾਣਦੇ ਆ, ਬਹੁਤੇ ਜਿਹੜੇ ਜਾਣਦੇ ਆ ਉਹ ਮੈਨੂੰ ਪਿਆਰ ਦਿੰਦੇ ਆ, ਅੱਜ ਵੀ ਮੇਰੇ ਨਾਲ ਖੜ੍ਹਦੇ ਆ, ਪਿੰਡੋਂ ਪਿੰਡ ਜਾਂਦਾ ਤਾਂ ਭਰੋਸਾ ਦਿੰਦੇ ਆ। ਹਜੇ ਮੈਂ ਮੀਟਿੰਗਾਂ ਵੱਡੀਆਂ ਸ਼ੁਰੂ ਨਹੀਂ ਕੀਤੀਆਂ, ਹਾਲੇ ਤਾਂ ਉਹ ਸਟਾਰਟ ਕਰਨੀਆਂ ਏ, ਹਜੇ ਤਾਂ ਲਾਮਬੰਦੀ ਹੋ ਰਹੀ ਆ ਪਿੰਡੋਂ ਪਿੰਡ, ਹਜੇ ਤਾਂ ਸਾਥੀਆਂ ਨੂੰ ਖੜ੍ਹਾ ਕੀਤਾ ਜਾ ਰਿਹਾ, ਹਜੇ ਕਾਗਜ਼ ਭਰਾਂਗੇ, ਉਸ ਤੋਂ ਬਾਅਦ ਪਿੰਡੋਂ ਪਿੰਡ ਵੀ ਜਾਵਾਂਗੇ। ਦੇਖਿਓ ਤੁਸੀਂ, ਮਹਾਰਾਜ ਦੀ ਕਿਰਪਾ ਨਾਲ ਜਲਵਾ ਦਿਖਾਵਾਂਗੇ, ਸੱਚੇ ਪਾਤਸ਼ਾਹ ਦੀ ਮਿਹਰ ਨਾਲ ਵੀ ਪਿਆਰ ਦਿਖਾਵਾਂਗੇ, ਸੱਚ ਦਿਖਾਵਾਂਗੇ, ਕਿਵੇਂ ਲੋਕ ਉੱਲਰ ਉੱਲਰ ਕੇ ਸੱਚ ਵੱਲ ਆ ਰਹੇ ਆ, ਕਿਵੇਂ ਲੋਕ ਇੱਕ ਸੱਚੇ ਬੰਦੇ ਨੂੰ ਪਿਆਰ ਦੇ ਰਹੇ, ਇਹ ਤਾਂ ਆਉਣ ਵਾਲੇ ਸਮੇਂ 'ਚ ਤੁਹਾਨੂੰ ਦਿਖਾਵਾਂਗੇ।
ਬਰਾੜ ਜੀ, ਸੋਸ਼ਲ ਮੀਡੀਆ ਤੇ ਇੱਕ ਚਰਚਾ ਹੋਰ ਵੀ ਹੈ। ਤੁਸੀਂ ਤਾਂ ਕਿਹਾ ਕਿ ਵਿਚਾਰ ਮਤਭੇਦ ਹੈ ਨਾ, ਜਿਨ੍ਹਾਂ ਦੇ ਕਾਰਨ ਅੱਜ ਤੁਸੀਂ ਅਲੱਗ-ਅਲੱਗ ਹੋ, ਪਰ ਸੋਸ਼ਲ ਮੀਡੀਆ ਤੇ ਚਰਚਾ ਇਹ ਹੈ, ਤੁਹਾਡੇ ਵਿਰੋਧੀਆਂ ਦਾ ਸੋਸ਼ਲ ਮੀਡੀਆ ਤੇ ਕਹਿਣਾ ਇਹ ਹੈ ਕਿ kamaljeet Singh Brar ਪਾਰਟੀ ਤੋਂ ਆਪ ਬਾਗੀ ਹੋ ਕੇ ਬਾਹਰ ਨਿਕਲੇ ਆ। ਕੀ ਕਹੋਗੇ?
ਮੇਰੇ ਕੋਲ ਤਾਂ ਚਿੱਠੀ ਹੈਗੀ ਹੈ ਭੈਣ ਜੀ, ਜਿਹੜੀ ਚਿੱਠੀ ਨਾਲ ਮੈਨੂੰ ਬਾਹਰ ਕੱਢਿਆ ਹੈ। ਸੋਸ਼ਲ ਮੀਡੀਆ 'ਤੇ ਹੁਣ ਜਦੋਂ ਅਫਵਾਹਾਂ ਫੈਲਾਉਂਦੇ ਹੋਣਗੇ ਕਿ ਆਪ ਬਾਗੀ ਹੋਇਆ, ਬਾਗੀ ਤਾਂ ਸੋਚ ਹੈਗੀ ਹੈ ਸਾਡੀ, ਤਬੀਅਤ ਸਾਡੀ ਬਾਗੀ ਹੈ ਪੰਜਾਬੀਆਂ ਦੀ, ਅਤੇ ਉਸ ਬਾਗੀਪੁਣੇ ਨੂੰ ਤਾਂ ਕੁਚਲਣ ਦਾ ਯਤਨ ਹੈ। ਹੁਣ ਤੁਸੀਂ ਦੇਖੋ, ਇੱਕ ਉਮਰ ਹੁੰਦੀ ਹੈ ਬਾਗੀਪੁਣੇ ਦੀ, ਉੱਨੀ ਸਾਲ ਦੀ ਉਮਰ ਸੀ ਸ਼ਹੀਦ ਕਰਤਾਰ ਸਿੰਘ ਸਰਾਭਾ ਦੀ ਜਦੋਂ ਫਾਂਸੀ ਦਾ ਰੱਸਾ ਚੁੰਮਿਆ, ਤੇਈਆਂ ਵਰ੍ਹਿਆਂ ਦੀ ਉਮਰ ਸੀ ਸ਼ਹੀਦ ਭਗਤ ਸਿੰਘ ਦੀ ਜਦੋਂ ਫਾਂਸੀ ਦਾ ਰੱਸਾ ਚੁੰਮਿਆ, ਸਤਾਈ ਵਰ੍ਹਿਆਂ ਦੀ ਉਮਰ ਸੀ ਗੁਰੂ ਨਾਨਕ ਪਾਤਸ਼ਾਹ ਦੀ ਜਦੋਂ ਉਹਨਾਂ ਨੇ ਬਾਬਰ ਨੂੰ ਜਾਬਰ ਕਹਿ ਕੇ ਲਲਕਾਰਿਆ ਸੀ, ਅਤੇ ਤੇਤੀਆਂ ਵਰ੍ਹਿਆਂ ਦੀ ਉਮਰ ਸੀ ਦਸ਼ਮੇਸ਼ ਪਿਤਾ ਦੀ ਜਦੋਂ ਉਹਨਾਂ ਨੇ ਸਾਨੂੰ ਅੰਮ੍ਰਿਤ ਦੀ ਦਾਤ ਬਖਸ਼ੀ ਕਿ ਅਸੀਂ ਸਵਾ ਸਵਾ ਲੱਖ ਦੇ ਆਹੂ ਲਾਹੇ। ਹੁਣ ਇਹ ਉਮਰ ਹੈ ਨਾ ਉੱਨੀ, ਤੇਈ, ਸਤਾਈ, ਤੇਤੀ, ਜਿਹੜੀ ਉਮਰ ਦੇ ਵਿੱਚ ਬਾਗੀਪੁਣਾ ਹੁੰਦਾ ਸੋਚ ਦੇ ਵਿੱਚ, ਹੁਣ ਉਹ ਬਾਗੀਪੁਣੇ ਨੂੰ ਕੁਚਲਣ ਦੀ ਗੱਲ ਹੈ ਨਾ, ਅਤੇ ਉਹ ਕੱਢਿਆ ਗਿਆ ਪਾਰਟੀ 'ਚੋਂ ਕਿਉਂਕਿ ਸਾਡਾ ਬਾਗੀਪੁਣਾ ਪਸੰਦ ਨਹੀਂ, ਸਾਡਾ ਸੱਚ ਪਸੰਦ ਨਹੀਂ। ਆਮ ਤੌਰ 'ਤੇ ਇਹਨਾਂ ਸਿਆਸੀ ਲੋਕਾਂ ਨੂੰ ਉਹ ਬੰਦੇ ਚਾਹੀਦੇ ਹੁੰਦੇ ਜਿਹੜੇ ਯੈਸ ਮੈਨ ਹੋਣ, ਉਹ ਗਲਤੀ ਵੀ ਕਰਨ ਤਾਂ ਕਹਿਣ ਜੀ ਤੁਸੀਂ ਸਹੀ ਹੋ, ਉਹ ਚੰਗਾ ਕੰਮ ਕਰਨ 'ਤੇ ਤਾਂ ਸਹੀ ਕਹਿਣਾ ਹੈ, ਗਲਤ ਕਰਨ 'ਤੇ ਵੀ ਕਹਿਣ ਦੇ ਸਹੀ ਹੋਣ, ਤੁਸੀਂ ਸਹੀ ਹੋ, ਤਾਂ ਉਹੋ ਜਿਹੇ ਲੋਕਾਂ ਦੀ ਪਸੰਦ ਆ ਉਹਨਾਂ ਦੀ। ਇਹ ਸਮਝਦੇ ਨਹੀਂ ਉਹ ਗੱਲ ਕਿ ਜਿਹੜਾ ਬੰਦਾ ਸਾਨੂੰ ਸਹੀ ਸਲਾਹ ਦੇ ਰਿਹਾ, ਚੰਗੀ ਸਲਾਹ ਦੇ ਰਿਹਾ, ਅਤੇ ਉਹ ਬੰਦਾ ਬਿਲਕੁਲ ਸੱਚਾ ਹੈ, ਸਾਡਾ ਸਾਥੀ ਹੈ। ਅਤੇ ਆਪਾਂ ਸਮਾਂ ਕਈ ਕਈ ਇਹੋ ਜਿਹੇ ਸਮਿਆਂ ਦੇ ਵਿੱਚ ਇਹਨਾਂ ਨੂੰ ਇਹੋ ਜਿਹੀਆਂ ਸਲਾਹਾਂ ਦਿੱਤੀਆਂ, ਉਹਨਾਂ ਦੇ ਜੀਵਨ 'ਚ ਕਾਮਯਾਬ ਰਹੇ। ਬਾਗੀ ਹੋ ਕੇ ਆਪਾਂ ਇਸ ਲਈ ਨਹੀਂ ਲੜ ਰਹੇ ਕਿ ਆਪਾਂ ਨੂੰ ਕਿਸੇ ਅਹੁਦੇ ਰੁਤਬੇ ਦੀ ਭੁੱਖ ਆ। ਮੇਰੇ ਪਿਤਾ ਜੀ ਮੰਤਰੀ ਰਹੇ, ਐਮ ਐਲ ਏ ਰਹੇ, ਸਾਡਾ ਆਪਦਾ ਇਲਾਕਾ ਹੈ, ਤੇ ਜੇ ਮੈਂ ਇਹਨਾਂ ਦੇ ਮਗਰ ਲੱਗ ਕੇ, ਥੱਲੇ ਲੱਗ ਕੇ, ਇਸੇ ਵਿਚਾਰ ਦੇ ਪਿੱਛੇ ਲੱਗ ਕੇ ਤੁਰਦਾ ਰਹਿੰਦਾ ਤਾਂ ਮੈਨੂੰ ਐਮ ਐਲ ਏ ਟਿਕਟ ਤਾਂ ਮਿਲ ਹੀ ਜਾਣੀ ਸੀ, ਉਹ ਮੇਰੀ ਹੋਈ ਸੀ, ਐਮ ਐਲ ਏ ਵੀ ਬਣ ਜਾਂਦਾ। ਪਰ ਉੱਥੇ ਕਿਰਦਾਰ ਕਿੱਥੇ ਮਾਇਨੇ ਰੱਖਦਾ, ਵਿਚਾਰ ਕਿੱਥੇ ਮਾਇਨੇ ਰੱਖਦਾ? ਜੇ ਅਸੀਂ ਗੱਲਾਂ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਦੀਆਂ ਕਰਨੀਆਂ ਤਾਂ ਉਹਨਾਂ ਵਰਗਾ ਸਿਦਕ ਸਬਰ ਵੀ ਤਾਂ ਬਣਾਉਣਾ ਹੈ ਨਾ। ਤੇ ਇਹਦਾ ਮਤਲਬ ਇਹ ਥੋੜ੍ਹੀ ਆ ਵੀ ਕੁਰਸੀਆਂ ਦੇ ਪਿੱਛੇ ਭੱਜ ਜਾਣਾ। ਹਾਂ, ਅਸੀਂ ਦਿਖਾਉਣ ਵਾਸਤੇ ਅਸੀਂ ਹਮੇਸ਼ਾ ਦੇਖੋ, ਜੇ ਮੈਂ ਉੱਨੀ ਵਰ੍ਹਿਆਂ ਦੀ ਉਮਰ ਦੀ ਗੱਲ ਕੀਤੀ ਹੈ ਨਾ ਬਾਬਾ ਸਰਾਭਾ ਜੀ ਦੀ, ਜੇ ਮੈਂ ਸੱਤ ਤੇ ਨੌ ਸਾਲ ਦੀ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਦੀ ਗੱਲ ਕੀਤੀ ਹੈ, ਜੇ ਅਸੀਂ ਉਹਨਾਂ ਦੇ ਪੈਰੋਕਾਰ ਆ, ਉਹਨਾਂ ਦੇ ਦਿਖਾਏ ਰਸਤੇ ਤੇ ਚੱਲਣਾ ਹੈ, ਤਾਂ ਫਿਰ ਸਾਨੂੰ ਇਹ ਦਲੇਰੀ ਜੁਰਤ ਕਰਨੀ ਹੀ ਪੈਣੀ ਹੈ ਨਾ ਕਿ ਮੈਦਾਨ 'ਚ ਆਉਣਾ ਹੀ ਪੈਣਾ। ਮੈਨੂੰ ਹੁਣ ਜਿਵੇਂ ਫੋਨ ਆਉਂਦੇ ਆ ਕਈਆਂ ਪਿੰਡਾਂ 'ਚੋਂ, ਇੱਥੋਂ ਹੀ ਹੁਣੇ ਫੋਨ ਆ ਕੇ ਲੁਧਿਆਣੇ ਤੋਂ, ਬਾੜੇਵਾਲ ਰੋਡ ਤੋਂ ਮੇਰਾ ਕੋਈ ਪਿਆਰ ਕਰਨ ਵਾਲਾ ਸਾਥੀ ਹੈ, ਕਹਿੰਦਾ ਬਾਈ ਜੀ ਵੀ ਮੈਂ ਤਾਂ ਤੁਹਾਡਾ ਇਸ ਗੱਲੋਂ ਧੰਨਵਾਦ ਕਰਦਾ ਵੀ ਤੁਸੀਂ ਸਾਡੇ ਇਲਾਕੇ 'ਚ ਖੜ੍ਹੇ ਆ ਕੇ ਲੁਧਿਆਣੇ 'ਚ, ਮਤਲਬ ਤੁਸੀਂ ਸਾਡੇ ਇਲਾਕੇ 'ਚ ਖੜ੍ਹੇ ਹੋ, ਸੁਣਦੇ ਆ ਲੋਕ, ਮਿਲਦੇ ਆ, ਪਿਆਰ ਕਰਦੇ, ਇਹੀ ਕਰਕੇ ਕਹਿੰਦੇ ਆ ਨਾ। ਇਸ ਤਰ੍ਹਾਂ ਦੇ ਪਿੰਡਾਂ ਪਿੰਡਾਂ 'ਚ ਫੋਨ ਆਉਂਦੇ ਆ ਕਿ ਤੁਸੀਂ ਸਾਡੇ ਇਲਾਕੇ 'ਚ ਖੜ੍ਹੇ, ਸਾਡੇ ਤੁਹਾਡਾ ਧੰਨਵਾਦ ਕਰਦੇ ਆ। ਕਈ ਲੋਕਾਂ ਦਾ ਤਾਂ ਇਹ ਕਹਿਣਾ ਕਿ ਅਸੀਂ ਵੋਟਾਂ ਪਾਉਣ ਜਾਣਾ ਹੀ ਨਹੀਂ ਸੀ ਇਸ ਵਾਰ, ਤੁਸੀਂ ਖੜ੍ਹੇ ਹੋ, ਸਾਨੂੰ ਪਤਾ ਲੱਗ ਗਿਆ ਤੁਸੀਂ ਇਲੈਕਸ਼ਨ ਲੜ ਰਹੇ ਹੋ, ਅਸੀਂ ਵੋਟਾਂ ਹੁਣ ਪਾ ਦਿਆਂਗੇ। ਮਤਲਬ ਕਿ ਸਿਆਸੀ ਜਮਾਤਾਂ ਤੋਂ, ਸਿਆਸੀ ਲੋਕਾਂ ਤੋਂ, ਉਹਨਾਂ ਦੇ ਵਿਚਾਰਾਂ ਤੋਂ, ਉਹਨਾਂ ਦੇ ਕਿਰਦਾਰਾਂ ਤੋਂ ਲੋਕ ਇਸ ਕਦਰ ਦੁਖੀ ਹੈ ਕਿ ਵੋਟ ਪਾਉਣ ਹੀ ਨਹੀਂ ਜਾਣਾ ਚਾਹੁੰਦੇ ਲੋਕ। ਹੁਣ ਇਸ ਗੱਲ ਨੂੰ ਕੀ ਸਮਝੋਗੇ ਵੀ ਤੁਸੀਂ ਕੀ ਮਤਲਬ ਆਪਦਾ ਕਿਰਦਾਰ, ਆਪਦੀ ਸੋਚ ਨੂੰ ਕਿੱਥੇ ਸਿੱਟ ਲਿਆ, ਆਪਦੇ ਵਿਚਾਰ ਨੂੰ ਕਿੰਨਾ ਖੂਹ ਖਾਤੇ 'ਚ ਸਿੱਟ ਲਿਆ ਕਿ ਲੋਕ ਤੁਹਾਨੂੰ ਵੋਟਾਂ ਪਾਉਣ ਤੋਂ ਵੀ ਡਰਨ ਲੱਗ ਗਏ।
ਤੁਸੀਂ ਗੱਲ ਕੀਤੀ ਹੈ ਕਿ ਤੁਹਾਨੂੰ ਫੋਨ ਕਾਲ ਦੇ ਉਹ ਲੋਕ ਕਹਿੰਦੇ ਨੇ ਕਿ ਵਧੀਆ ਹੋਇਆ ਤੁਸੀਂ Ludhiana ਸੀਟ ਤੋਂ ਚੋਣ ਮੈਦਾਨ ਵਿੱਚ ਉਤਰ ਰਹੇ ਹੋ, ਪਰ ਤੁਹਾਡੇ ਵਿਰੋਧੀਆਂ ਦਾ ਤਾਂ ਇਹ ਕਹਿਣਾ ਹੈ ਕਿ ਜਿਸ ਇਨਸਾਨ ਨੂੰ Ludhiana ਦੇ ਚੌਂਕ, Ludhiana ਦੇ ਮਹੱਲੇ, Ludhiana ਦੇ ਵਾਰਡ ਜਾਣਕਾਰੀ ਨਹੀਂ ਹੈ, Ludhiana ਦੇ ਪਿੰਡਾਂ ਦਾ ਨਹੀਂ ਪਤਾ, ਉਹ ਕਿਸ ਤਰ੍ਹਾਂ ਚੋਣ ਲੜੇਗਾ?
ਮੇਰੇ ਨਾਲ ਬਿਠਾਓ ਤੁਸੀਂ ਇਹਨਾਂ ਨੂੰ, ਮੈਂ ਦੱਸਾਂ। ਇੱਕ ਪਾਸੋਂ ਸ਼ੁਰੂ ਕਰ ਲਓ ਪਿੰਡੋਂ, ਕਿਹੜਾ ਪਿੰਡ ਆ, ਕਿੰਨੇ ਨੰਬਰ ਤੋਂ ਸ਼ੁਰੂ ਹੁੰਦਾ, ਕਿੰਨੇ ਪਿੰਡ ਆ, ਮੈਂ ਕਿੰਨੇ ਪਿੰਡਾਂ ਦੇ ਨਾਂ ਗਿਣਾਵਾਂ ਤੁਹਾਨੂੰ ਦੱਸੋ। ਆਪਾਂ ਭੈਣ ਜੀ ਇਸ ਇਲਾਕੇ ਦੇ ਵਿੱਚ ਨਾ ਅੱਠ ਸਾਲ ਇੰਚਾਰਜ ਰਹੇ ਯੂਥ ਕਾਂਗਰਸ ਦੇ, ਬਤੌਰ ਯੂਥ ਕਾਂਗਰਸ ਦੇ ਇੰਚਾਰਜ, ਦੋ ਦੋ ਵਾਰੀ ਟਰਮਾਂ ਦੇ, ਚਾਰ ਸਾਲ ਪਹਿਲਾਂ ਤੇ ਚਾਰ ਸਾਲ ਬਾਅਦ 'ਚ। ਉਸ ਤੋਂ ਬਾਅਦ ਉਸ ਵੇਲੇ ਜਿਹੜੇ ਵੇਲੇ ਮੈਂ ਇੰਚਾਰਜ ਸੀ ਯੂਥ ਕਾਂਗਰਸ ਦਾ, ਮੇਰਾ ਦੋਸਤ ਪ੍ਰਧਾਨ ਸੀ ਦੀਪਕ ਖੰਡੂਰ, ਇੱਥੇ ਖੰਡੂਰ ਪਿੰਡ ਆ, ਉਹ ਲੋਕ ਸਭਾ ਦਾ ਪ੍ਰਧਾਨ ਸੀ। ਤਾਂ ਸਾਨੂੰ ਉੱਪਰੋਂ ਯੂਥ ਕਾਂਗਰਸ ਵੱਲੋਂ ਹਦਾਇਤਾਂ ਸੀ ਕਿ ਤੁਸੀਂ ਵਾਰਡਾਂ ਦੇ ਪ੍ਰਧਾਨ ਲਾਉਣੇ ਆ, ਬੂਥ ਕਮੇਟੀਆਂ ਬਣਾਉਣੀਆਂ, ਸਾਰੇ ਬੰਦਿਆਂ ਦੇ ਨਾਂ, ਗਿਆਰਾਂ ਗਿਆਰਾਂ ਬੰਦਿਆਂ ਦੇ ਨਾਂ ਮੰਗੇ ਗਏ ਸੀ। ਤੇ ਇਕੱਲਾ ਸਾਡਾ ਜ਼ਿਲ੍ਹਾ ਹੀ ਸੀ Ludhiana ਜਿੱਥੇ ਅਸੀਂ ਇੰਚਾਰਜ ਤੇ ਪ੍ਰਧਾਨ ਸੀ ਕਿ ਜਿਹੜਾ ਅਸੀਂ ਹਰੇਕ ਵਾਰਡ ਦੇ ਵਿੱਚੋਂ ਤੇ ਹਰੇਕ ਪਿੰਡ ਦੇ ਵਿੱਚੋਂ ਬੂਥ ਲੈਵਲ ਦੀਆਂ ਕਮੇਟੀਆਂ ਬਣਾਈਆਂ ਹੋਈਆਂ, ਉਹ ਸਾਡੇ ਕੋਲ ਹੀ ਆ। ਉਹ ਸਾਰਾ ਡਾਟਾ ਜਾਂ ਤਾਂ ਆਈ ਵਾਈ ਸੀ ਕੋਲ ਆ ਜਾਂ ਸਾਡੇ ਕੋਲ ਆ, ਜੋ ਅਸੀਂ ਸਾਂਭ ਕੇ ਰੱਖਿਆ, ਉਹ ਅਸੀਂ ਬਣਾਏ ਹੋਏ ਸੀ ਨਾ। ਤੇ ਮੈਂ ਇਕੱਲਾ ਇਕੱਲਾ ਗਲੀ ਗਲੀ, ਮੁਹੱਲਾ ਮੁਹੱਲਾ ਤਾਂ ਘੁੰਮਿਆ ਹੋਇਆ, ਪਰ ਮੈਂ ਦੋ ਹਜ਼ਾਰ ਦੋ ਦਾ ਇਸ ਜ਼ਿਲ੍ਹੇ ਦੇ ਵਿੱਚ ਰਹਿੰਦਾ, ਕਿਉਂਕਿ ਮੇਰੇ ਪਿਤਾ ਜੀ ਇੱਥੋਂ ਤਿੰਨ ਵਾਰ ਇਲੈਕਸ਼ਨ ਲੜ ਚੁੱਕੇ ਆ ਜਗਰਾਉਂ ਤੋਂ, ਐਮ ਐਲ ਏ ਵੀ ਰਹੇ, ਮੰਤਰੀ ਵੀ ਰਹੇ ਆ। ਤਾਂ ਜਗਰਾਉਂ ਤੇ ਲੁਧਿਆਣੇ ਦਾ ਕਿੰਨਾ ਕੁ ਫਾਸਲਾ ਹੈ, ਤੇ ਜਗਰਾਉਂ ਵੀ ਤਾਂ ਲੁਧਿਆਣੇ ਦੇ ਵਿੱਚ ਹੀ ਹੈ। ਤਾਂ ਰੋਜ਼ ਮੇਰਾ ਆਉਣਾ ਜਾਣਾ ਸੀ, ਰੋਜ਼ ਅਸੀਂ ਧਰਨੇ ਮੁਜ਼ਾਹਰੇ ਕਰਦੇ ਸੀ। ਇਹ ਗੱਲ ਯੂਥ ਕਾਂਗਰਸ ਦੇ ਨੌਜਵਾਨ ਜਾਣਦੇ ਆ ਕਿ ਕਿਹੜਾ ਚੌਂਕ ਸੀ, ਕਿਹੜਾ ਕਿਹੜੀ ਗਲੀ ਸੀ ਜਿੱਥੇ ਅਸੀਂ ਧਰਨਾ ਨਹੀਂ ਲਾਇਆ ਸਰਕਾਰ ਦੇ ਖਿਲਾਫ, ਚਾਹੇ ਨਸ਼ੇ ਦੀ ਗੱਲ ਹੋਵੇ, ਚਾਹੇ ਬਾਦਲਾਂ ਦੀਆਂ ਬੱਸਾਂ ਦੇ ਵਿੱਚੋਂ ਕੁੜੀਆਂ ਬੱਚਿਆਂ ਨੂੰ ਸਿੱਟ ਕੇ ਮਾਰਨ ਦੀ ਗੱਲ ਹੋਵੇ, ਕੋਈ ਮੁੱਦਾ ਅਸੀਂ ਛੱਡਿਆ ਨਹੀਂ, ਚਾਹੇ ਗੁਰੂ ਸਾਹਿਬ ਦੀ ਬੇਅਦਬੀ ਦੀ ਗੱਲ ਹੋਵੇ। ਅਸੀਂ ਹਰੇਕ ਸੜਕ ਦੇ ਉੱਤੇ ਧਰਨੇ ਲਾਏ ਹੋਏ ਆ, ਹਰੇਕ ਦਫ਼ਤਰ ਦੇ ਮੂਹਰੇ ਅਸੀਂ ਧਰਨੇ ਲਾਏ ਹੋਏ, ਹਰੇਕ ਥਾਣੇ ਦਾ ਘਿਰਾਓ ਕੀਤਾ ਹੋਇਆ ਸੀ। ਤੇ ਸਾਨੂੰ ਜਾਂ ਫਿਰ ਤੁਸੀਂ ਐਂ ਕਰੋ, ਇਹਨਾਂ ਨੂੰ ਦੋਨਾਂ ਨੂੰ ਬਿਠਾ ਲਓ ਤੇ ਤਿੰਨੇ ਅਸੀਂ ਬੈਠ ਜਾਂਦੇ ਹਾਂ, ਤਿੰਨਾਂ ਨੂੰ ਐਂ ਕਰਾਂਗੇ, ਵਾਰੀ ਵਾਰੀ ਪੁੱਛਾਂਗੇ ਵੀ ਕਿਹੜਾ, ਸਾਹਮਣੇ ਪੁੱਛ ਲਓ ਵੀ ਕਿਹੜਾ ਕਿਹੜਾ ਪਿੰਡ, ਆਪਾਂ ਲਿਖ ਕੇ ਦੇ ਦਿਆਂਗੇ। ਤਿੰਨਾਂ ਨੂੰ ਕਾਗਜ਼ ਪੈਨ ਫੜਾ ਕੇ ਸਾਨੂੰ ਬਿਠਾ ਦਿਓ ਕਿ ਪਿੰਡਾਂ ਦੇ ਨਾਂ ਹੀ ਲਿਖ ਕੇ ਦਿਖਾ ਦਿਓ। ਸਾਢੇ ਤਿੰਨ ਸੌ ਪਿੰਡ ਆ, ਚੱਲ ਇਹਨਾਂ ਨੂੰ ਕਹਿ ਦਿਓ ਵੀਹ ਪਿੰਡਾਂ ਦੇ ਨਾਂ ਲਿਖ ਕੇ ਦਿਖਾ ਦਿਓ। ਤੇ kamaljeet Singh ਤਾਂ ਲਿਖਾ ਕੇ ਲਿਖ ਕੇ ਦੱਸ ਵੀ ਦੇਊਗਾ, kamaljeet Singh ਤਾਂ ਜ਼ੁਬਾਨੀ ਬੋਲ ਕੇ ਵੀ ਤੁਹਾਨੂੰ ਵੀ ਦੱਸ ਸਕਦਾ ਮੈਂ ਤਾਂ। ਤੇ ਇਹ ਤਾਂ ਗੱਲ, ਇਹ ਤਾਂ ਹੁਣ ਵਿਰੋਧੀਆਂ ਨੇ ਹੁਣ ਪਤਾ ਲੱਗ ਗਿਆ ਵੀ ਇਹ ਲੋਕ ਇਹਨੂੰ ਪਿਆਰ ਕਰਦੇ ਆ ਇਹਦੀ, ਲੋਕ ਇਹ ਸਾਡੇ ਦੂਜੇ ਲੀਡਰਾਂ ਤੋਂ ਅੱਗੇ ਲੰਘ ਗਿਆ, ਕੈਂਡੀਡੇਟਾਂ ਤੋਂ। ਇਹ ਤਾਂ ਹੁਣ ਇਹੋ ਜਿਹਾ ਝੂਠਾ ਪ੍ਰਚਾਰ ਹੀ ਕਰਨਗੇ, ਹੋਰ ਇਹਨਾਂ ਕੋਲ ਕੁਛ ਹੈ ਨਹੀਂ ਮੇਰੇ ਖਿਲਾਫ ਬੋਲਣ ਨੂੰ, ਕਿਉਂਕਿ ਪਾਤਸ਼ਾਹ ਦੀ ਬਖਸ਼ਿਸ਼ ਇੰਨੀ ਹੈ।
ਜੇਕਰ ਆਪਾਂ ਗੱਲ ਕਰੀਏ ਸੋਸ਼ਲ ਮੀਡੀਆ ਦੀ ਕਚਹਿਰੀ, ਤਾਂ ਸੋਸ਼ਲ ਮੀਡੀਆ ਦੀ ਕਚਹਿਰੀ ਦੇ ਵਿੱਚ ਤੁਹਾਡੇ ਉੱਤੇ ਤੁਹਾਡੇ ਵਿਰੋਧੀ ਇਹ ਇਲਜ਼ਾਮ ਲਗਾਉਂਦੇ ਨੇ ਕਿ ਜਦੋਂ ਤੁਸੀਂ ਕਾਂਗਰਸ ਪਾਰਟੀ ਨਾਲ ਸੀ ਉਦੋਂ ਤੁਹਾਨੂੰ ਬੇਅਦਬੀ ਯਾਦ ਨਹੀਂ ਸੀ ਤੇ ਹੁਣ ਅੱਜ ਤੁਸੀਂ ਬੇਅਦਬੀ ਨੂੰ ਮੁੱਦਾ ਬਣਾ ਕੇ ਲੋਕਾਂ ਤੋਂ ਵੋਟਾਂ ਮੰਗ ਰਹੇ ਹੋ।
ਉਹ ਭਾਈ, ਪਹਿਲੀ ਗੱਲ ਤਾਂ ਇਹ ਹੈ ਵੀ ਜੇ ਮੁੱਦੇ ਬਣਾਉਣੇ ਹੋਣ ਤਾਂ ਮੁੱਦੇ ਤਾਂ ਹਜ਼ਾਰਾਂ ਏ ਜਿਹੜੇ ਖੜ੍ਹੇ ਆ ਉਵੇਂ ਜਿਉਂਦੀ ਤੋਂ। ਮੁੱਦਿਆਂ ਦੀ ਰਾਜਨੀਤੀ ਆਪਾਂ ਕਰ ਲਾਂਗੇ, ਬਿਠਾ ਲਓ ਜਿਹੜਾ ਲੀਡਰ ਇਹ ਗੱਲ ਕਰਦਾ। ਪਰ ਜਿਹੜੀ ਤੁਸੀਂ ਗੱਲ ਕਰਦੇ ਹੋ ਨਾ ਕਿ ਜਿਹੜੇ ਬੰਦੇ ਕਹਿੰਦੇ ਆ ਕਿ ਬੇਅਦਬੀ ਵੇਲੇ ਜਦੋਂ ਬੇਅਦਬੀ ਹੋਈ ਸਰਕਾਰ ਸੀ, ਮੈਂ ਤੁਹਾਨੂੰ ਉਹ ਚਾਨਣਾ ਪਾ ਦਿਆਂ। ਦੋ ਹਜ਼ਾਰ ਪੰਦਰਾਂ 'ਚ ਗੁਰੂ ਸਾਹਿਬ ਦੀ ਬੇਅਦਬੀ ਹੋਈ ਆ, ਬਾਦਲਾਂ ਦੀ ਸਰਕਾਰ ਰਹੀ, ਉਹਦੇ ਖਿਲਾਫ ਵੀ ਲੜਦੇ ਰਹੇ ਹਾਂ, ਸੜਕਾਂ 'ਤੇ ਹੀ ਬੈਠਦੇ ਰਹੇ ਹਾਂ, ਵਿਧਾਨ ਸਭਾ ਦਾ ਘਿਰਾਓ ਵੀ ਕੀਤਾ ਹੈ। ਉਸ ਤੋਂ ਬਾਅਦ ਦੋ ਹਜ਼ਾਰ ਅਠਾਰਾਂ 'ਚ ਕਾਂਗਰਸ ਦੀ ਸਰਕਾਰ ਸੀ, ਕੈਪਟਨ Amrinder Singh ਮੁੱਖ ਮੰਤਰੀ ਸੀ, ਮੇਰੇ ਪਿਤਾ ਜੀ ਉਸ ਵੇਲੇ ਐਮ ਐਲ ਏ ਸੀ ਕਾਂਗਰਸ ਵੱਲੋਂ, ਅਤੇ kamaljeet Singh Brar ਉਸ ਦਿਨ ਬਰਗਾੜੀ ਮੋਰਚੇ 'ਚ ਸ਼ਾਮਲ ਹੋਇਆ ਸੀ ਜਿਸ ਦਿਨ ਕੈਪਟਨ Amrinder Singh ਲੰਬੀ ਰੈਲੀ ਕਰ ਰਿਹਾ ਸੀ, ਬਾਦਲ ਪਟਿਆਲੇ ਰੈਲੀ ਕਰ ਰਹੇ ਸੀ। ਦੋਨੇ ਜਮਾਤਾਂ ਦੀਆਂ ਰੈਲੀਆਂ ਅਲੱਗ-ਅਲੱਗ ਸੀ ਅਤੇ ਪਰ ਗੁਰੂ ਦੇ ਪਿਆਰਿਆਂ ਦਾ, ਗੁਰੂ ਦੇ ਸਤਿਕਾਰਿਆਂ ਦਾ ਇੱਕ ਇਕੱਠ ਸੀ ਬਰਗਾੜੀ ਦੇ ਵਿੱਚ। ਅਸੀਂ ਉਸ ਰੋਸ ਵਜੋਂ ਉਸ ਰੈਲੀ ਦੇ ਵਿੱਚ ਸ਼ਾਮਲ ਹੋਏ ਸੀ, ਉਸ ਇਕੱਠ ਦੇ ਵਿੱਚ ਸ਼ਾਮਲ ਹੋਏ ਸੀ। ਔਰ ਇਹ ਕੋਈ ਅਹਿਸਾਨ ਨਹੀਂ ਕੀਤਾ, ਇਹ ਮੇਰਾ ਫਰਜ਼ ਬਣਦਾ ਸੀ ਬਤੌਰ ਇੱਕ Punjab ਦਾ ਬਸ਼ਿੰਦਾ ਅਤੇ ਇੱਕ ਸਿੱਖ ਹੋਣ ਦੇ ਨਾਤੇ, ਗੁਰੂ ਦੇ ਪਿਆਰ ਦੇ ਨਾਤੇ। ਔਰ ਉਦੋਂ ਕੈਪਟਨ Amrinder Singh ਲੰਬੀ ਦੇ ਵਿੱਚ ਕਾਂਗਰਸ ਸਰਕਾਰ ਦੀਆਂ ਪ੍ਰਾਪਤੀਆਂ ਗਿਣਾ ਰਿਹਾ ਸੀ, kamaljeet Singh Brar ਬਰਗਾੜੀ ਤੋਂ ਕੈਪਟਨ Amrinder Singh ਦੇ ਖਿਲਾਫ ਬੋਲ ਰਿਹਾ ਸੀ, ਇਨਸਾਫ ਦੀ ਮੰਗ ਕਰ ਰਿਹਾ ਸੀ। ਉਦੋਂ ਕਾਂਗਰਸ ਦੀ ਸਰਕਾਰ ਸੀ। ਉਸ ਤੋਂ ਵੀ ਬਿਨਾਂ ਤੇਰਾਂ ਵਾਰ ਮੈਂ, ਪੰਦਰਾਂ ਵਾਰ ਉਹਨੂੰ ਮਿਲਿਆ, ਮੈਂ ਤੇਰਾਂ ਵਾਰ ਸਿਰਫ ਕੈਪਟਨ Amrinder Singh ਨਾਲ, ਦੋ ਵਾਰ ਤਾਂ ਚਲੋ ਸਤਿ ਸ੍ਰੀ ਅਕਾਲ ਹੀ ਹੋਈ, ਇਕੱਠ 'ਚ ਮਿਲ ਨਹੀਂ ਸਕੇ, ਬਹੁਤਾ ਗੱਲ ਨਹੀਂ ਹੋਈ। ਤੇਰਾਂ ਵਾਰ ਕੈਪਟਨ Amrinder Singh ਦੇ ਘਰ ਜਾ ਕੇ ਵੀ ਉਹਦੇ ਕੋਲੇ ਸਿਰਫ ਤੇ ਸਿਰਫ ਇੱਕੋ ਹੀ ਗੱਲ ਰੱਖੀ ਆ। ਇਸ ਗੱਲ ਦਾ ਕੈਪਟਨ Amrinder Singh ਜਿਉਂਦਾ ਜਾਗਦਾ ਸਬੂਤ ਬੈਠਾ ਹੈ। ਲੋਕ ਉਹ ਤੋਂ ਸਵਾਲ ਕਰ ਸਕਦੇ ਆ, ਪ੍ਰੈਸ ਉਹ ਤੋਂ ਸਵਾਲ ਕਰ ਸਕਦੀ ਹੈ, ਉਹ ਤੋਂ ਪਰਸਨਲੀ ਜਾ ਕੇ ਪੁੱਛਿਆ ਜਾ ਸਕਦਾ। ਤੇਰਾਂ ਵਾਰ ਸਿਰਫ ਮੈਂ ਉਹਨੂੰ ਬੇਅਦਬੀ ਦਾ ਮਸਲਾ ਹੱਲ ਕਰਨ ਦੀ ਗੱਲ ਕੀਤੀ, ਬੇਅਦਬੀ ਦੇ ਦੋਸ਼ੀਆਂ ਨੂੰ ਟੰਗਣ ਦੀ ਗੱਲ ਕੀਤੀ। ਆਖਰੀ ਵਾਰ ਸਰਦਾਰ ਲਾਲ ਸਿੰਘ ਜਿਸ ਦਿਨ ਮਾਰਕੀਟ ਸੌਰੀ ਮੰਡੀ ਬੋਰਡ ਦੇ ਪ੍ਰਧਾਨ ਬਣੇ, ਚੇਅਰਮੈਨ ਬਣੇ, ਉਹਨਾਂ ਦੀ ਤਾਜਪੋਸ਼ੀ ਸੀ। ਮੈਂ ਉੱਥੇ ਜਾ ਕੇ ਜਦੋਂ ਗੱਲ ਕੀਤੀ, ਅਸੀਂ ਤੁਰੇ ਆਉਂਦਿਆਂ ਨੇ ਗੱਲ ਕੀਤੀ, ਉਹਦੀ ਵੀਡੀਓ ਵੀ ਹੈਗੀ ਸਾਡੇ ਕੋਲ। ਤਾਂ ਉਦੋਂ ਮੈਨੂੰ ਉਹਨਾਂ ਨੇ ਕਿਹਾ ਕਿ ਬੇਟਾ, ਅਸੀਂ ਬੜੇ ਅੱਛੇ ਤਰੀਕੇ ਨਾਲ ਲੱਗੇ ਹੋਏ ਹਾਂ ਅਤੇ ਜਲਦੀ ਇਨਸਾਫ ਕਰਾਂਗੇ। ਉਸ ਤੋਂ ਬਾਅਦ ਉਹ ਮਿਲਣੋਂ ਹਟ ਗਿਆ। ਮਤਲਬ ਮੈਨੂੰ ਇਹ ਤਾਂ ਕਿਤੇ ਨਾ ਕਿਤੇ ਮਨ ਦੇ ਵਿੱਚ ਸਕੂਨ ਆ ਨਾ ਕਿ ਮੈਂ ਸੱਤਾ ਦੇ ਵਿੱਚ ਰਹਿੰਦਿਆਂ ਜਿਹੜੀ ਸਰਕਾਰ ਦਾ ਮੈਂ ਹਿੱਸਾ ਸੀ ਅਤੇ ਮੈਂ ਉਸ ਸਰਕਾਰ ਦੇ ਵਿੱਚ ਬੇਅਦਬੀ ਦਾ ਇਨਸਾਫ ਮੰਗਦਾ ਰਿਹਾ।
ਤੇ ਜੇ ਮੈਂ ਕੋਈ ਹੋਰ ਇੱਕ ਵੀ ਕੰਮ ਲਿਆ ਹੋਵੇ ਸਰਕਾਰ ਤੋਂ, ਕਿਸ ਕੋਈ ਐਮ ਐਲ ਏ, ਕੋਈ ਮੰਤਰੀ, ਕੋਈ ਸੀ ਐਮ ਕਹਿ ਦੇਵੇ ਕਿ kamaljeet Singh Brar ਨੇ ਸਾਥੋਂ ਇੱਕ ਵੀ ਨਿੱਜੀ ਕੰਮ ਲਿਆ ਹੈ, ਕੋਈ ਦੋ ਪੈਸੇ ਕਮਾਉਣ ਦੀ ਵੀ ਗੱਲ ਕੀਤੀ ਹੈ, ਜਾਂ ਕਿਸੇ ਦਾ ਹੋਰ ਕਿਸੇ ਦਾ ਵੀ ਕੰਮ ਆਪਦਾ ਨਿੱਜੀ ਸਵਾਰਿਆ ਹੋਵੇ, ਤਾਂ ਮੈਂ ਇਸ ਗੱਲ ਦਾ ਦੇਣਦਾਰ ਹੋਊਂਗਾ। ਮੈਂ ਸਿਰਫ ਤੇ ਸਿਰਫ ਜਦੋਂ ਗੱਲ ਕਰਦਾ ਸੀ ਬੇਅਦਬੀ ਦੇ ਇਨਸਾਫ ਦੀ ਗੱਲ ਕਰਦਾ ਸੀ।
ਜੇਕਰ ਸੋਸ਼ਲ ਮੀਡੀਆ ਦੀ ਗੱਲ ਕੀਤੀ ਜਾਵੇ ਤਾਂ ਸੋਸ਼ਲ ਮੀਡੀਆ ਦੇ ਵਿੱਚ ਇੱਕ ਚਰਚਾ ਦਾ ਵਿਸ਼ਾ ਹੋਰ ਬਣਿਆ ਹੋਇਆ, ਕਹਿੰਦੇ ਖਡੂਰ ਸੀਟ ਤੋਂ ਆਜ਼ਾਦ ਉਮੀਦਵਾਰ ਵੀਰ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੂੰ ਜੋ ਵੀ ਗਾਈਡਲਾਈਨ ਦਿੱਤੀਆਂ ਜਾ ਰਹੀਆਂ ਨੇ ਉਸ ਸੀਟ ਦੇ ਸੰਬੰਧ ਵਿੱਚ, ਉਹ ਸਾਰੀਆਂ kamaljeet Singh Brar ਦੇ ਦਿਮਾਗ ਤੋਂ ਚੱਲ ਰਹੀਆਂ ਨੇ।
ਦੇਖੋ ਜੀ, ਆਪਾਂ ਤਾਂ ਕਹਿੰਦੇ ਹਾਂ ਵੀ ਐਸੀ ਮੱਤ ਦੀਜੈ ਮੇਰੇ ਠਾਕੁਰ ਸਦਾ ਸਦਾ ਤੋਂ ਧਿਆਈ। ਸੋਸ਼ਲ ਮੀਡੀਆ ਹੁਣ ਕੀ ਕਹਿੰਦਾ ਹੈ, ਆਪਾਂ ਹੁਣ ਇਕੱਲੀ ਇਕੱਲੀ ਗੱਲ ਦਾ ਉਹਨਾਂ ਦਾ ਕੀ ਜਵਾਬ ਦੇਈਏ, ਇੰਨਾ ਸਮਾਂ ਕਿੱਥੇ ਆਪਣੇ ਕੋਲੇ ਭੈਣ ਜੀ। ਹਾਂ, ਸਲਾਹ ਜ਼ਰੂਰ ਇਹ ਦਿੱਤੀ ਗਈ ਸੀ। ਮੈਂ ਉਸ ਦਿਨ ਅੰਮ੍ਰਿਤਸਰ ਸਾਹਿਬ ਅੰਮ੍ਰਿਤਸਰ ਸਾਹਿਬ ਜਿਹੜਾ ਮੋਰਚਾ ਲੱਗਿਆ ਸੀ ਨਾ, ਉਹਦੇ ਵਿੱਚ ਮੈਂ ਕਿਹਾ ਸੀ ਜ਼ਰੂਰ ਕਿ ਆਪਾਂ ਨੂੰ ਵਿਚਾਰਨਾ ਚਾਹੀਦਾ ਹੈ ਕਿ ਪਰਿਵਾਰ ਨੂੰ ਮਨਾਉਣਾ ਚਾਹੀਦਾ ਹੈ ਕਿ ਜੇ ਅਸੀਂ ਆਪਣੇ ਧੀਆਂ ਪੁੱਤ ਵੀ ਆਪਣੇ ਪੁੱਤਰ ਇੰਨੇ ਬੈਠੇ ਅੰਦਰ ਡੇਢ ਡੇਢ ਸਾਲ ਹੋ ਗਿਆ ਉਹਨਾਂ ਨੂੰ ਐਨ ਐਸ ਏ ਬਿਨਾਂ ਕਸੂਰੋਂ ਲਾਤੀ, ਅੰਮ੍ਰਿਤ ਛਕਾ ਰਹੇ ਸੀ, ਕੋਈ ਗੁਨਾਹ ਕਰ ਰਹੇ ਸੀ, ਨਸ਼ੇ ਤੋਂ ਬਚਾ ਰਹੇ ਸੀ, ਕੋਈ ਗਲਤੀ ਸੀ? ਜਿਹੜਾ ਕੰਮ ਸਰਕਾਰਾਂ ਦਾ ਨਸ਼ਾ ਬੰਦ ਕਰਾਉਣਾ ਜਾਂ ਜਿਹੜਾ ਕੰਮ ਸ਼੍ਰੋਮਣੀ ਕਮੇਟੀ ਦਾ ਅੰਮ੍ਰਿਤ ਛਕਾਉਣਾ, ਸੰਤਾਂ ਮਹਾਂਪੁਰਸ਼ਾਂ ਦਾ ਕੰਮ ਆ ਇਹ ਪ੍ਰਚਾਰ ਕਰਨਾ, ਤਾਂ ਉਹ ਤਾਂ ਉਹ ਚੰਗਾ ਕੰਮ ਕਰ ਰਹੇ ਸੀ ਤੇ ਉਹਨਾਂ ਨੂੰ ਅੰਦਰ ਭੇਜਤਾ। ਜੇ ਸਰਕਾਰ, ਜਿਹੜੀ ਸਰਕਾਰ ਨੇ ਭੇਜਿਆ ਹੈ, ਮੈਂ ਕਿਹਾ ਸੀ ਉਸ ਸਰਕਾਰ ਦੀਆਂ ਮਿੰਨਤਾਂ ਤਰਲੇ ਨਾ ਕਰੋ। ਮਾਵਾਂ ਸਾਡੀਆਂ ਭੁੱਖੀਆਂ ਬੈਠੀਆਂ ਸੜਕਾਂ ਤੇ ਧਰਨੇ ਲਾਈ, ਉਹ ਇਕੱਲੇ ਪਾਣੀ ਨਾਲ ਗੁਜ਼ਾਰਾ ਕਰ ਰਹੀਆਂ ਤੇ ਸੜਕਾਂ ਤੇ ਮਾਵਾਂ ਸਾਡੀਆਂ ਆਪਦੇ ਪੁੱਤਾਂ ਲਈ ਐਂ ਰੁਲਣ ਵਾਸਤੇ ਆ। ਮੈਂ ਕਿਹਾ ਸੀ ਹਿੱਕ ਤੇ ਗੋਡਾ ਧਰੋ, ਚੋਣ ਲੜਾਓ, ਬਾਹਰ ਕਢਾਓ, ਤਰਲੇ ਨਾ ਕਰੋ। ਜਿਨ੍ਹਾਂ ਨੇ ਅੰਦਰ ਭੇਜਿਆ, ਐਨ ਐਸ ਏ ਲਾਈ ਆ, ਉਹਨਾਂ ਦੇ ਤਰਲੇ ਕਰਨੇ ਆ। ਤਰਲਾ ਕਰਾਂਗੇ ਤਾਂ ਗੁਰੂ ਰਾਮਦਾਸ ਪਾਤਸ਼ਾਹ ਦਾ ਕਰਾਂਗੇ, ਜਿਹੜਾ ਸਾਡਾ ਕੁਛ ਸਵਾਰੂਗਾ। ਬੰਦਿਆਂ ਦੇ ਤਰਲੇ ਕਰਕੇ ਅਸੀਂ ਆਸਾਨ ਕਰਾਉਣੇ ਆ, ਹੋਣਾ ਕੁਛ ਵੀ ਨਹੀਂ। ਸੋ ਇਸ ਕਰਕੇ ਉਦੋਂ ਮੈਂ ਇਹ ਗੱਲ ਕਹੀ ਸੀ ਚੋਣ ਲੜਾਉਣੀ ਚਾਹੀਦੀ ਹੈ। ਉਹ ਬੜੇ ਸਿਆਣੇ ਨੇ ਆਪ, ਮੇਰੀ ਸਲਾਹ ਦੀ ਕੋਈ ਲੋੜ ਨਹੀਂ ਹੈਗੀ, ਬਹੁਤ ਸਮਝਦਾਰ ਪਰਿਵਾਰ ਆ ਔਰ ਇਹ ਫੈਸਲਾ ਉਹਨਾਂ ਨੇ ਖਿੜੇ ਮੱਥੇ ਕਬੂਲਿਆ। ਮੈਂ ਤਾਂ ਇਸ ਗੱਲ ਦਾ ਧੰਨਵਾਦ ਕਰਦਾ ਕਿ ਮੈਂ ਫਿਰ ਫੋਨ ਵੀ ਕੀਤਾ ਸੀ ਤਾਂ ਉਹ ਮੈਨੂੰ ਕਹਿੰਦੇ ਵੀ ਬੇਟਾ ਜੇ ਉੱਨੀ ਇੱਕੀ ਹੋ ਗਈ ਕੋਈ ਫਿਰ ਕੀ ਕਰਾਂਗੇ। ਮੈਂ ਕਿਹਾ ਤੁਸੀਂ ਮੈਨੂੰ ਉੱਨੀ ਇੱਕੀ ਦੀ ਗੱਲ ਕਰਦੇ ਹੋ, ਲੋਕ ਮਨ ਬਣਾਈ ਬੈਠੇ ਆ, ਲੋਕ ਤਾਂ ਤਕਲੀਫ 'ਚ ਆ ਕਿ ਬੀਬੀ ਖਾਲੜਾ ਦਾ ਮਿਹਣਾ ਕਦੋਂ ਲਾਹੀਏ ਅਸੀਂ। ਬੀਬੀ ਖਾਲੜਾ ਜੀ ਦੇ ਜਿਹੜਾ ਪਿਛਲੀ ਵਾਰ ਲੋਕਾਂ ਨੇ ਵੋਟਾਂ ਨਹੀਂ ਪਾਈਆਂ ਤੇ ਲੋਕ ਇਸ ਗੱਲ ਤੋਂ ਤੜਫਦੇ ਰਹੇ ਪੰਜ ਸਾਲ ਕਿ ਕਦੋਂ ਪੰਜ ਸਾਲ ਆਉਣ ਤੇ ਅਸੀਂ ਉਹ ਪੰਥ ਦਾ ਮਿਹਣਾ ਲਵਾ ਕੇ ਆਪਦੇ ਪਿੱਛੋਂ ਖਹਿੜਾ ਛਡਾਈਏ। ਤੁਸੀਂ ਦੇਖੋ ਸੱਤਰ ਅੱਸੀ ਪਿੰਡਾਂ ਦੇ ਲੋਕਾਂ ਨੇ ਤਹੱਈਆ ਕਰ ਲਿਆ ਕਿ ਸਾਡੇ ਪਿੰਡ ਕਿਸੇ ਸਿਆਸੀ ਧਿਰ ਦਾ ਬੂਥ ਨਹੀਂ ਲੱਗੂ, ਮਤੇ ਪੈ ਗਏ ਪੰਚਾਇਤਾਂ ਵੱਲੋਂ, ਇੱਕੋ ਹੀ ਬੂਥ ਲੱਗਣਾ ਹੈ, ਜਿਹਨੇ ਜਲ ਪਾਣੀ ਛਕਣਾ, ਪ੍ਰਸ਼ਾਦਾ ਛਕਣਾ ਉੱਥੇ ਆ ਕੇ ਛਕੋ, ਨਹੀਂ ਅਸੀਂ ਕਿਸੇ ਹੋਰ ਧਿਰ ਦਾ ਬੂਥ ਨਹੀਂ ਲਾਉਣਾ, ਇਕੱਲਾ ਇੱਕ ਪੰਥਕ ਧਿਰ ਦਾ ਭਾਈ ਅੰਮ੍ਰਿਤਪਾਲ ਸਿੰਘ ਦਾ ਬੂਥ ਲੱਗੂਗਾ। ਤੇ ਇਹ ਇਹ ਸਾਰੇ ਪਿੰਡਾਂ ਦੇ ਵਿੱਚ ਉੱਤੇ ਹਰੇਕ ਪਿੰਡਾਂ ਦੇ ਵਿੱਚ ਹੋਣੀ ਚਾਹੀਦੀ ਗੱਲ ਕਿ ਜਦੋਂ ਅਸੀਂ ਨਹੀਂ ਆਪਦੇ ਭਰਾਵਾਂ ਨਾਲ ਖੜਾਂਗੇ, ਜੋ ਸਰਕਾਰ ਤਾਂ ਖੜਦੀ ਨਹੀਂ, ਸਰਕਾਰ ਜ਼ੁਲਮ ਕਰਦੀ ਹੈ ਤੇ ਸਰਕਾਰ ਦੇ ਜ਼ੁਲਮ ਦੇ ਖਿਲਾਫ ਅੱਜ ਸਾਡੇ ਕੋਲੇ ਮੌਕਾ ਹੈ, ਸਰਕਾਰ ਦੀ ਚੀਕ ਪਾਉਣ ਦਾ ਮੌਕਾ ਹੈ, ਸਰਕਾਰ ਦੀ ਚੀਕ ਕਢਾਉਣ ਦਾ ਮੌਕਾ ਸਾਡੇ ਕੋਲ ਹੁਣ ਆਇਆ। ਉਹ ਬਟਨ ਦੱਬਣਾ, ਜਦੋਂ ਬਟਨ ਦੀ ਚੀਕ ਨਿਕਲਣੀ ਉਵੇਂ ਸਰਕਾਰ ਦੀ ਚੀਕ ਨਿਕਲਣੀ ਜਿਨ੍ਹਾਂ ਨੇ ਐਨ ਐਸ ਏ ਲਾਈ ਹੈ। ਦੱਸਣ ਦੀ ਲੋੜ ਅੱਜ ਕਿ ਜੇ ਦੋ ਪਰਸੈਂਟ ਵਾਲੇ ਦੇਸ਼ ਨੂੰ ਆਜ਼ਾਦ ਕਰਾਉਣ ਵਾਲੇ ਨਾ, ਉਹ ਆਪਦੇ ਪੁੱਤਰਾਂ ਨੂੰ ਬਾਹਾਂ ਫੜ ਫੜ ਕੇ ਬਾਹਰ ਲੈ ਕੇ ਆਉਣਗੇ ਖਿੱਚ ਕੇ। ਸੋ ਇਹ ਕਾਰਨ ਸੀ। ਚਲੋ ਸੋਸ਼ਲ ਮੀਡੀਆ ਜੋ ਮਰਜ਼ੀ ਬਣਾਈ ਜਾਵੇ ਕਿ ਮੇਰੀ ਸਲਾਹ ਨਾਲ ਚੱਲਦੇ ਆ, ਤੇ ਮੈਂ ਐਡਾ ਕਿੰਨਾ ਕੁ ਸਿਆਣਾ ਵੀ ਮੇਰੀਆਂ ਸਲਾਹਾਂ ਲੋਕ ਮੰਨਣਗੇ।
ਬਰਾੜ ਜੀ, ਦੋ ਸਰਕਾਰਾਂ ਤੇ ਤਿੰਨ ਮੁੱਖ ਮੰਤਰੀ ਬਦਲ ਗਏ, ਪਰ ਬੇਅਦਬੀ ਦਾ ਮਾਮਲਾ ਉੱਥੇ ਦਾ ਉੱਥੇ ਹੀ। ਜੇਕਰ ਗੱਲ ਕੀਤੀ ਜਾਵੇ ਤੁਹਾਡੀ, ਤਾਂ ਇਸ ਸੰਬੰਧ ਦੇ ਵਿੱਚ ਤੁਸੀਂ ਅੱਜ ਵੀ ਕਿਤੇ ਨਾ ਕਿਤੇ ਬਹੁਤ ਪਿੱਛੇ ਹੋ, ਕੀ ਕਹੋਗੇ?
ਨਹੀਂ, ਅਸੀਂ ਪਿੱਛੇ ਤਾਂ ਨਹੀਂ ਹੈਗੇ। ਸਾਨੂੰ ਸੰਘਰਸ਼ ਕਰਨ ਲਈ ਸੇਵਾ ਮਿਲੀ ਹੋਈ ਹੈ ਪਾਤਸ਼ਾਹ ਦੀ। ਅਸੀਂ ਲਗਾਤਾਰ ਆਵਾਜ਼ ਚੁੱਕ ਰਹੇ ਹਾਂ, ਆਵਾਜ਼ ਬਣੇ ਹੋਏ ਹਾਂ। ਉਸ ਮੁਕਾਮ 'ਤੇ ਪਹੁੰਚਾਂਗੇ ਤਾਂ ਗਲ 'ਚ ਹੱਥ ਪਾਵਾਂਗੇ ਇਹਨਾਂ ਦੇ। ਦੇਖੋ, ਇਹ ਗੱਲ ਸਮਝਣ ਵਾਲੀ ਆ ਕਿ ਬਾਦਲਾਂ ਦੇ ਰਾਜ 'ਚ ਬੇਅਦਬੀ ਹੋਈ, ਉਹਨਾਂ ਨੇ ਇਨਸਾਫ ਨਹੀਂ ਦਿੱਤਾ। ਕਿੱਥੇ ਗਏ ਬਾਦਲ? ਲੱਭੇ ਆ? ਕੈਪਟਨ Amrinder Singh ਦੇ ਨੇ ਪੰਜ ਸਾਲ ਲੰਘਾ ਲਏ, ਉਹਨੇ ਇਨਸਾਫ ਨਹੀਂ ਦਿੱਤਾ। ਕਿੱਥੇ ਗਿਆ ਕੈਪਟਨ? ਅੱਜ ਕੋਈ ਪੁੱਛਦਾ ਉਹਨਾਂ ਨੂੰ? ਹੁਣ ਤੀਜਾ ਮੁੱਖ ਮੰਤਰੀ ਜਿਹੜਾ ਕਹਿੰਦਾ ਸੀ ਅਸੀਂ ਚੌਵੀਆਂ ਘੰਟਿਆਂ 'ਚ ਬੇਅਦਬੀ ਦਾ ਇਨਸਾਫ ਦੇਵਾਂਗੇ, ਵੀ ਸਾਡੇ ਕੋਲ ਤਾਂ ਜਾਂਚ ਕੀਤੀ ਪਈ ਆ, ਸਾਡੇ ਐਮ ਐਲ ਏ ਨੇ ਜਾਂਚ ਕੀਤੀ ਹੋਈ ਆ। ਹੁਣ ਇਹਨੂੰ ਇਹ ਗੱਲ ਸਮਝਣੀ ਚਾਹੀਦੀ ਆ ਵੀ ਚੌਵੀ ਘੰਟਿਆਂ ਤੋਂ ਬਾਅਦ ਹੁਣ ਅੱਜ ਨੌ ਸਾਲ ਹੋ ਗਏ, ਅੱਜ ਤੱਕ ਮਸਲਾ ਹੱਲ ਨਹੀਂ ਨਾ ਹੋਇਆ, ਤਾਂ ਜਿਹੜੇ ਖੂਹ ਖਾਤੇ 'ਚ ਉਹ ਜਾ ਕੇ ਡਿੱਗੇ ਆ, ਉਸੇ 'ਚ ਹੀ ਇਹਨੇ ਡਿੱਗਣਾ। ਮਤਲਬ ਇਹ ਸਬਕ ਹੀ ਇਹਨਾਂ ਨੂੰ ਲੈ ਲੈਣਾ ਚਾਹੀਦਾ ਨਾ ਉਹਨਾਂ ਤੋਂ ਕਿ ਜੇ ਉਹਨਾਂ ਨੇ ਬੇਅਦਬੀ ਦਾ ਇਨਸਾਫ ਨਹੀਂ ਕੀਤਾ, ਗੁਰੂ ਨਾਲ ਮੱਥਾ ਲਾਉਣ ਦੀ ਕੋਸ਼ਿਸ਼ ਕੀਤੀ ਬਾਦਲਾਂ ਨੇ ਤੇ ਕੈਪਟਨ, ਤੇ ਅੱਜ ਉਹਨਾਂ ਦਾ ਹਸ਼ਰ ਕੀ ਹੋਇਆ? ਭਗਵੰਤ ਮਾਨ ਨੂੰ ਉਹਨਾਂ ਦੇ ਹਸ਼ਰ ਤੋਂ ਹੀ ਸਬਕ ਸਿੱਖ ਲੈਣਾ ਚਾਹੀਦਾ। ਕਹਿੰਦੇ ਨਾ ਕਿ ਬੀਤੇ ਦੀਆਂ ਜਾਂ ਲੋਕਾਂ ਦੀਆਂ ਗਲਤੀਆਂ ਤੋਂ ਸਿੱਖਣਾ ਚਾਹੀਦਾ। ਜੇ ਆਪਦੀਆਂ ਗਲਤੀਆਂ ਤੋਂ ਸਿੱਖੋਗੇ ਤਾਂ ਤੁਸੀਂ ਸਾਰੀ ਜ਼ਿੰਦਗੀ ਬੁੱਢੇ ਹੋ ਜਾਓਗੇ, ਤੁਹਾਨੂੰ ਸਮਝ ਨਹੀਂ ਆਉਣੀ, ਸਿੱਖਦੇ ਹੀ ਰਹੋਗੇ। ਦੂਜੇ ਦੀਆਂ ਗਲਤੀਆਂ ਤੋਂ ਸਬਕ ਲਵੇ ਭਗਵੰਤ ਮਾਨ ਕਿ ਉਹ ਜਿਹੜੇ ਖੂਹ ਖਾਤੇ 'ਚ ਉਹਨਾਂ ਨੇ ਗੱਡਾ ਡਿੱਗ ਲਿਆ ਆਪਦਾ, ਉਸੇ ਗਾਰ 'ਚ ਤੂੰ ਆਪਦਾ ਗੱਡਾ ਡੁਬੋ ਕੇ ਖੜ੍ਹ ਗਿਆ, ਖਬੋ ਕੇ ਖੜ੍ਹ ਗਿਆ, ਤਾਂ ਤੈਨੂੰ ਇਹਦਾ ਇਨਸਾਫ ਜਲਦ ਦੇ ਦੇਣਾ ਚਾਹੀਦਾ। ਜੇ ਇਨਸਾਫ ਮਿਲ ਜੂਗਾ ਤਾਂ ਲੋਕ ਖੁਸ਼ ਹੋ ਜਾਣਗੇ, ਲੋਕਾਂ ਦੇ ਹਿਰਦੇ ਸ਼ਾਂਤ ਹੋ ਜਾਣਗੇ। ਤਾਂ ਇਹ ਅਸੀਂ ਪਿੱਛੇ ਨਹੀਂ ਹੈਗੇ। ਸਾਨੂੰ ਜਿਹੜੀ ਪਾਤਸ਼ਾਹ ਨੇ ਸੇਵਾ ਬਖਸ਼ੀ, ਅਸੀਂ ਉਹ ਕਰੀ ਜਾਂਦੇ ਹਾਂ ਅਤੇ ਨਿਰੰਤਰ ਇਸ ਗੱਲ ਦੇ ਉੱਤੇ ਪਹਿਰਾ ਦਿੰਦੇ ਰਹਾਂਗੇ। ਅਤੇ ਸਾਨੂੰ ਸਾਰਿਆਂ ਨੂੰ, ਕਿਉਂਕਿ ਗੁਰੂ ਸਾਹਿਬ ਸਾਂਝੀਵਾਲਤਾ ਦਾ ਸੁਨੇਹਾ ਦਿੰਦੇ ਨੇ, ਸਭੇ ਸਾਂਝੀਵਾਲ ਸਦਾਇਨ ਤੂੰ ਕਿਸੇ ਨਾ ਦਿਸੇ ਬਾਹਰ ਜੀਉ। ਅਸੀਂ ਤਾਂ ਇੱਕੋ ਮਾਂ ਦੇ ਇੱਕੋ ਬਾਪ ਦੇ ਪੁੱਤ ਹਾਂ, ਸਾਰੇ ਇੱਕ ਪਿਤਾ ਇੱਕ ਕੇ ਹਮ ਬਾਰ, ਇੱਕ ਤੂੰ ਮੇਰਾ ਗੁਰ ਹਾਈ। ਜਾਂ ਅਸੀਂ ਕਹਿੰਦੇ ਹੁੰਦੇ ਹਾਂ, ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਜਦੋਂ ਇੱਕ ਨੂਰ ਦੇ ਵਿੱਚੋਂ ਸਾਰੇ ਉਪਜੇ ਹੋਏ ਇੱਕ ਬਾਪ ਦੇ ਪੁੱਤਰ ਹਾਂ, ਤਾਂ ਸਾਨੂੰ ਸਾਰਿਆਂ ਨੂੰ ਹਿੰਦੂ, ਸਿੱਖ, ਮੁਸਲਮਾਨਾਂ ਨੂੰ ਰਲ ਕੇ ਹੀ ਇਹ ਗੁਰੂ ਸਾਹਿਬ ਦੀ ਬੇਅਦਬੀ ਦੇ ਇਨਸਾਫ ਦੀ ਗੱਲ ਕਰਨੀ ਚਾਹੀਦੀ ਹੈ। ਇਕੱਲੀ ਮੇਰੀ ਜ਼ਿੰਮੇਵਾਰੀ ਨਹੀਂ ਜਾਂ ਇਕੱਲੀ ਤੁਹਾਡੀ ਨਹੀਂ ਜਾਂ ਤੁਹਾਡੇ ਮੀਡੀਆ ਵਾਲਿਆਂ ਦੀ ਨਹੀਂ, ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਹੋਣੀ ਚਾਹੀਦੀ। ਸਭ ਨੂੰ ਇਹ, ਸਭ ਦੇ ਹਿਰਦਿਆਂ ਨੂੰ ਇਸ ਗੱਲ ਦਾ ਦਰਦ ਹੈ ਅਤੇ ਉਹ ਦੋਸ਼ੀਆਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਤੁਸੀਂ ਕਹਿੰਦੇ ਹੋ ਸਜ਼ਾ ਦੇਣੀ, ਇਹਨਾਂ ਲੋਕਾਂ ਨੇ ਉਹਨਾਂ ਨੂੰ ਐਂਟਰਟੇਨ ਕੀਤਾ। ਇਹਨਾਂ ਲੋਕਾਂ ਨੇ, ਸਰਕਾਰਾਂ ਨੇ, ਪਹਿਲਾਂ ਬਾਦਲ ਕਿਆਂ ਨੇ ਉਹਨਾਂ ਨੂੰ ਬਿਨਾਂ ਮੰਗੇ ਮਾਫੀ ਦਿੱਤੀ ਜਿਹੜੇ ਦੋਸ਼ੀ ਸੀ। ਫਿਰ ਮਾਫੀ ਦੇਣ ਤੋਂ ਬਾਅਦ ਜਸਟੀਫਾਈ ਕਰਨ ਲਈ ਕਿ ਅਸੀਂ ਮਾਫ ਕਰ ਦਿੱਤਾ ਹੈ। ਦੇਖੋ, ਦੋਸ਼ੀਆਂ ਨੂੰ ਮਾਫ ਕਰ ਦਿੱਤਾ ਹੈ ਬਿਨਾਂ ਮੰਗਿਆ ਮਾਫੀ ਦੇਣ ਤੋਂ ਬਾਅਦ ਸਤਾਨਵੇਂ ਲੱਖ ਰੁਪਏ ਦੇ ਗੁਰੂ ਦੀ ਗੋਲਕ ਚੋਂ, ਜਿੱਥੇ ਕਿਰਤੀ ਲੋਕ ਦਸ ਦਸ ਰੁਪਏ ਦਾ ਮੱਥਾ ਟੇਕਦੇ ਆ, ਮਿਹਨਤ ਦਾ ਆਪਦੀ ਦਾ, ਜਿਨ੍ਹਾਂ ਦਾ ਮੁੜਕੇ ਦੀ ਕਮਾਈ, ਖੂਨ ਪਸੀਨੇ ਦੀ ਕਮਾਈ, ਉਹ ਕਮਾਈ ਉਹ ਜਿਹੜੇ ਗੁਰੂ ਸਾਹਿਬ ਦੇ ਚਰਨਾਂ 'ਚ ਰੱਖਦੇ ਜਾ ਕੇ, ਉਹਦੇ 'ਚੋਂ ਸਤਾਨਵੇਂ ਲੱਖ ਦੇ ਇਸ਼ਤਿਹਾਰ ਲਾਤੇ ਉਸ ਦੋਸ਼ੀ ਦੇ ਲਈ, ਸਾਧ ਦੇ ਲਈ ਕਿ ਇਹਨੂੰ ਅਸੀਂ ਮਾਫ ਕਰ ਦਿੱਤਾ ਹੈ। ਫਿਰ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੂੰ ਘਰੇ ਸੱਦ ਕੇ ਇੱਕ ਪੰਥਕ ਜਮਾਤ ਦਾ ਨੁਮਾਇੰਦਾ ਭੋਲੂ ਜਿਹਾ ਬੰਦਾ, ਉਹ ਬੇਵਕੂਫ ਇਨਸਾਨ ਜਿਹਨੇ ਪੰਜ ਜਥੇਦਾਰਾਂ ਨੂੰ ਘਰੇ ਬੁਲਾਇਆ, ਘਰੇ ਬੁਲਾ ਕੇ ਉਹਨਾਂ ਨੂੰ ਹੁਕਮ ਚਾੜ੍ਹੇ ਕਿ ਮਾਫ ਕਰੋ ਇਹਨੂੰ, ਬਿਨਾਂ ਮੰਗਿਆ ਮਾਫੀ। ਅਸੀਂ ਤਾਂ ਕਹਿੰਦੇ ਗੁਰੂ ਘਰ ਜਾਓ, ਗੁਰੂ ਬਖਸ਼ਿੰਦਾ, ਦਿਆਲੂ ਆ, ਕਿਰਪਾਲੂ ਆ, ਗੁਰੂ ਮਾਫ ਕਰ ਦਿੰਦਾ। ਮਾਫੀ ਤਾਂ ਕੋਈ ਮੰਗੇ ਜਾ ਕੇ, ਉਹਨੇ ਮੰਗੀ ਵੀ ਨਹੀਂ ਮਾਫੀ, ਉਹ ਉੱਥੇ ਚਿੱਠੀ ਵੀ ਨਹੀਂ ਲਿਖੀ ਕੋਈ, ਉਹ ਘਰੇ ਬੈਠਾ ਤੁਸੀਂ ਮਾਫ ਕਰਤਾ, ਕਰੋੜ ਰੁਪਈਏ ਦੇ ਇਸ਼ਤਿਹਾਰ ਲਵਾਤੇ ਆ ਸਤਾਨਵੇਂ ਲੱਖ ਦੇ। ਦੱਸੋ ਫਿਰ ਹੁਣ ਫਿਰ ਪੰਥ ਦੀ ਗੱਲ ਕਰਨ ਵਾਲੇ ਤੇ ਉਹ ਕਿੱਥੇ ਗਏ ਆ ਉਹ? ਤੇ ਉਸੇ ਰਸਤੇ ਇਹਨਾਂ ਨੇ ਚਲੇ ਜਾਣਾ, ਜਿਹੜੇ ਉਹ ਜਿੱਥੇ ਬਾਦਲ ਗਏ, ਜਿੱਥੇ ਕੈਪਟਨ ਗਏ, ਉਸੇ ਰਸਤੇ ਜਾਣਗੇ। ਭਲਾ ਇਸ ਗੱਲ 'ਚ ਹੀ ਆ ਕਿ ਬੇਅਦਬੀ ਦਾ ਇਨਸਾਫ ਦੇ ਦੇਣ, ਪਰ ਇਹਨਾਂ ਨੇ ਕਿੱਥੇ ਦੇਣਾ? ਇਹਨਾਂ ਦੀ ਪਾਰਟੀ ਦਾ ਇੱਕ ਐਮ ਐਲ ਏ ਕੁੰਵਰ ਵਿਜੇ ਪ੍ਰਤਾਪ, ਉਹ ਵਿਧਾਨ ਸਭਾ 'ਚ ਇਹਨਾਂ ਦੇ ਤਰਲੇ ਕਰੀ ਗਿਆ, ਹਾੜੇ ਕਰੀ ਗਿਆ ਕਿ ਤੀਹ ਮਿੰਟ ਕੱਢ ਲਓ ਬੇਅਦਬੀ ਦੇ, ਆਪਾਂ ਉੱਤੇ ਉਹਦੇ ਉੱਤੇ ਚਰਚਾ, ਕਿਉਂਕਿ ਉਹਨੇ ਜਾਂਚ ਕੀਤੀ ਹੋਈ ਸੀ, ਉਹਨੇ ਫੈਕਟਸ ਰੱਖਣੇ ਸੀ ਉੱਤੇ ਕੁਛ। ਤਾਂ ਮੁੱਖ ਮੰਤਰੀ ਸਮੇਤ ਜਿਹੜੇ ਨੱਬੇ ਹੋਰ ਸੀ ਵਿਧਾਇਕ, ਉਹਦੇ ਤੋਂ ਬਿਨਾਂ ਕੋਈ ਨਹੀਂ ਬੋਲਿਆ ਕਿ ਉੱਠ ਕੇ ਯਾਰ ਬੇਅਦਬੀ ਦੀ ਗੱਲ ਹੋ ਰਹੀ, ਗੁਰੂ ਸਾਹਿਬ ਦੀ ਗੱਲ ਹੋਈ, ਕਹੀਏ ਮੁੱਖ ਮੰਤਰੀ ਨੂੰ ਆਪਾਂ ਸਾਰੇ। ਇੱਕ ਬੰਦਾ ਕਹਿ ਰਿਹਾ ਨਾ ਅਕਾਲੀ ਦਲ ਦੇ ਤਿੰਨ ਗਏ ਉਹ ਬੋਲੇ, ਨਾ ਕਾਂਗਰਸ ਦੇ, ਜਾਂ ਕਾਂਗਰਸ ਦਾ ਪ੍ਰਧਾਨ ਵੀ raja ਵੜਿੰਗ ਪ੍ਰਧਾਨ ਵਿਧਾਨ ਸਭਾ 'ਚ ਹੀ ਸੀ, ਇਹ ਵੀ ਨਹੀਂ ਬੋਲਿਆ, ਇਹਨੇ ਵੀ ਨਹੀਂ ਕਿਹਾ ਵੀ ਹਾਂ ਬੇਅਦਬੀ ਤੇ ਚਰਚਾ ਕਰੋ ਜੀ, ਉਹਨੇ ਵਧੀਆ ਮੁੱਦਾ ਉਠਾਇਆ ਹੈ, ਉਹਦਾ ਕਿਸੇ ਨੇ ਸਾਥ ਨਹੀਂ ਦਿੱਤਾ। ਉਹ ਬੰਦਾ ਵੀਹ ਮਿੰਟ ਮੰਗਦਾ ਰਿਹਾ, ਝੋਲੀ ਅੱਡਦਾ ਰਿਹਾ। ਤੇ ਇਹਨਾਂ ਤੋਂ ਇਨਸਾਫ ਨਹੀਂ ਭਾਲਦੇ। ਇਨਸਾਫ ਨਿਰੰਤਰ ਗੁਰੂ ਸਾਹਿਬ ਕਰ ਰਹੇ ਆ, ਅਸੀਂ ਪਿੱਛੇ ਨਹੀਂ ਹੈਗੇ। ਗੁਰੂ ਸਾਹਿਬ ਨੇ ਨਿਰੰਤਰ ਇਨਸਾਫ ਜਾਰੀ ਰੱਖਿਆ ਹੈ। ਜੇ ਇਹ ਦੇ ਦੇਣਗੇ ਤਾਂ ਚੰਗੀ ਗੱਲ ਸੀ, ਕਿਉਂਕਿ ਜੇ ਇਨਸਾਫ ਦੀ ਗੱਲ ਹੀ ਕਰਕੇ ਉਹ ਜਿਹੜੇ ਕਹਿੰਦੇ ਸੀ ਪੱਚੀ ਸਾਲ ਰਾਜ ਕਰਾਂਗੇ, ਬਾਦਲ ਕੇ ਲੱਭੇ ਨਹੀਂ ਨਾ ਹੁਣ। ਜਿਹੜਾ ਕੈਪਟਨ ਕਹਿੰਦਾ ਸੀ ਮੇਰੇ ਬਿਨਾਂ ਕਾਂਗਰਸ ਚੱਲਦੀ ਨਹੀਂ, ਕਾਂਗਰਸ ਨੇ ਕੱਢ ਕੇ ਬਾਹਰ ਮਾਰਿਆ ਨਾ ਉਹਨੂੰ। ਸੋ ਇਨਸਾਫ ਤਾਂ ਨਿਰੰਤਰ ਜਾਰੀ ਹੈ, ਉਸੇ ਰਸਤੇ ਇਹ ਜਾਊਗਾ, ਇਨਸਾਫ ਮਿਲਦਾ ਰਹੂਗਾ।
ਬਰਾੜ ਜੀ, ਜੇਕਰ ਗੱਲ ਕਰੀਏ ਸਾਬਕਾ ਮੈਂਬਰ ਪਾਰਲੀਮੈਂਟ Ravneet Singh Bittu ਦੀ, ਤਾਂ ਉਹਨਾਂ ਦਾ ਕਹਿਣਾ Ludhiana ਦੇ ਵਿਕਾਸ ਦੇ ਸੰਬੰਧ ਵਿੱਚ ਇਹ ਹੈ ਕਿ Ludhiana ਦੇ ਝੂਰ ਭੂਰ ਕੰਮ ਹੀ ਰਹਿ ਗਏ ਨੇ, ਆਲਮੋਸਟ ਸਾਰੇ ਕੰਮ ਕਵਰ ਨੇ। ਕੀ ਕਹੋਗੇ ਇਹਦੇ ਬਾਰੇ?
ਫਿਰ ਤਾਂ ਤੁਹਾਨੂੰ ਵੋਟਾਂ ਮੰਗਣ ਜਾਣਾ ਹੀ ਨਹੀਂ ਚਾਹੀਦਾ ਪਿੰਡਾਂ 'ਚ ਜਾਂ ਸ਼ਹਿਰ 'ਚ, ਫਿਰ ਤਾਂ ਤੁਹਾਨੂੰ ਘਰੇ ਬੈਠ ਜਾਣਾ ਚਾਹੀਦਾ। ਤੁਸੀਂ ਕੰਮ ਕੀਤੇ ਲੋਕਾਂ ਦੇ, ਫਿਰ ਤਾਂ ਤੁਹਾਨੂੰ ਉਹ ਲਿਆ ਕੇ ਇੱਕ ਜਗਰਾਤਾ ਕਰਾਉਣ ਵਾਸਤੇ ਬੰਦਾ ਲਿਆ ਕੇ ਬਾਹਰੋਂ ਕਿ ਉਹ ਕਹੂਗਾ ਜੀ ਭਗਵਾਂ ਲਹਿਰਾਏਂਗੇ ਦੇਸ਼, ਮੋਦੀ ਜੀ ਆਏਂਗੇ, ਜੋ ਰਾਮ ਕੋ ਲਾਏ ਹੈ ਹਮ ਉਨਕੋ ਲਾਏਂਗੇ। ਭਾਈ ਰਾਮ ਨੂੰ ਬੰਦਾ ਲੈ ਕੇ ਆਊਗਾ? ਰਾਮ ਦੁਨੀਆ ਦਾ ਮਾਲਕ, ਤੁਸੀਂ ਕਹੀ ਜਾਂਦੇ ਹੋ ਰਾਮ ਨੂੰ, ਰਾਮ ਨੂੰ ਮੋਦੀ ਲੈ ਕੇ ਆਇਆ। ਉਹ ਭਲੇ ਮਾਨਸੋ, ਉਹ ਰਾਮ ਦੇ ਬਾਰੇ ਸਮਝ ਤਾਂ ਲਓ, ਰਾਮ ਕੌਣ ਆ? ਰੱਬ ਨੂੰ ਰਾਮ ਰੱਬ ਹੈ, ਰੱਬ ਰਾਮ ਹੈ, ਤੇ ਤੁਸੀਂ ਰਾਮ ਰੱਬ ਨੂੰ ਲੈ ਕੇ ਆਏ ਹੋ, ਤੁਸੀਂ ਰਾਮ ਨੂੰ ਲੈ ਕੇ ਆਏ ਹੋ। ਉਹ ਤੁਸੀਂ ਤਾਂ ਹੱਥ ਬੰਨੋ, ਮਾਫੀਆਂ ਮੰਗੋ, ਤੁਸੀਂ ਕਹੋ ਵੀ ਹਾਂ ਰਾਮ ਜੀ ਸਾਡਾ ਸਾਰਾ ਕੰਮ ਤੇਰੇ ਕਰਕੇ ਹੋ ਰਿਹਾ, ਸਾਡਾ ਤਾਂ ਨਾਮ ਹੋ ਰਿਹਾ, ਹਮਾਰਾ ਕਾਮ ਤੇਰੇ ਕਰ, ਸਾਰਾ ਕੰਮ ਤੇਰੇ ਕਰਕੇ ਹੋ ਰਿਹਾ। ਪਰ ਨਹੀਂ, ਕਿਉਂਕਿ ਫਿਰਕੂ ਪੱਤੇ ਖੇਡਣੇ ਆ। ਉਹ ਤੋਂ ਖੜਾ ਸਟੇਜ 'ਤੇ ਕਾਹਦੇ ਵਾਸਤੇ ਲਿਆਏ ਫਿਰ ਉਹਨੂੰ? ਉਹ ਕਹਿੰਦਾ Punjab 'ਚ ਝੰਡੇ ਝੁਲਾਵਾਂਗੇ ਅਸੀਂ, ਫਿਰ ਭਗਵੇਂ ਭਗਵਾਂ ਨਹੀਂ ਚੜੂ ਇੱਥੇ, ਇਹ Kesari ਵਾਲਿਆਂ ਦੀ ਧਰਤੀ ਹੈ, ਇੱਥੇ ਨਹੀਂ ਭਗਵੇਂ ਚੜ੍ਹਨਗੇ। ਇਹ ਤਾਂ ਭਾਜਪਾ ਭੁੱਲ ਜੇ। ਅਤੇ ਜੇ ਕਹਿੰਦੇ ਆ ਐਮ ਪੀ ਸਾਹਿਬ ਵੀ ਅਸੀਂ ਬਹੁਤ ਕੰਮ ਕੀਤੇ, ਫਿਰ ਇਹਨਾਂ ਨੂੰ ਲੋਕਾਂ ਦੀਆਂ ਵੋਟਾਂ ਨਹੀਂ ਮੰਗਣੀਆਂ ਚਾਹੀਦੀਆਂ, ਇਹਨਾਂ ਨੂੰ ਘਰ ਬੈਠ ਜਾਣਾ ਚਾਹੀਦਾ ਆਰਾਮ ਨਾਲ। ਹਾਂ, ਪਰਿਵਾਰ ਦੇ ਵਿੱਚ ਕੰਮ ਹੋਏ ਹੋਣਗੇ, ਭਰਾ ਨੂੰ ਨੌਕਰੀ ਮਿਲ ਗਈ ਆ, ਕਿਸੇ ਹੋਰ ਗਰੀਬ ਗੁਰਬੇ ਨੂੰ ਨਹੀਂ ਮਿਲੀ, ਕਿਸੇ ਨੂੰ ਦੱਸਣ ਵੀ ਇੱਕ ਬੰਦੇ ਨੂੰ ਵੀ ਨੌਕਰੀ ਰੁਜ਼ਗਾਰ ਦਵਾਇਆ। ਹਾਂ, ਆਪਦੇ ਘਰ ਦੇ ਕੰਮ ਜ਼ਰੂਰ ਇਹਨਾਂ ਨੇ ਕਰ ਲਏ ਹੋਣੇ ਆ, ਪਰ ਲੁਧਿਆਣੇ ਦਾ ਤਾਂ ਕੋਈ ਹੋਇਆ ਨਹੀਂ। ਜੇ ਲੁਧਿਆਣੇ ਦਾ ਕੰਮ ਹੋਇਆ ਹੁੰਦਾ ਤਾਂ ਇਹਨਾਂ ਨੂੰ ਪਿੰਡਾਂ ਦੇ ਵਿੱਚੋਂ ਲੋਕਾਂ ਦੇ ਰੋਹ ਦਾ ਸਾਹਮਣਾ ਨਾ ਕਰਨਾ ਪੈਂਦਾ, ਇਹਨਾਂ ਨੂੰ ਭੱਜਣਾ ਨਾ ਪੈਂਦਾ। ਪਿੰਡਾਂ 'ਚ ਵੋਟਾਂ ਮੰਗਣ ਜਾਂਦੇ ਲੋਕ ਇਹਨਾਂ ਦੇ ਪਿੱਛੇ ਪਿੱਛੇ ਹੁੰਦੇ ਆ, ਮੂਹਰੇ ਮੂਹਰੇ ਦਗੜ ਦਗੜ ਕਰਦੇ, ਇਹਨਾਂ ਨੂੰ ਸ਼ਹਿਰ ਵਾ ਵਾੜ ਕੇ ਪਿੰਡਾਂ ਵਾਲੇ ਫੇਰ ਮੁੜ ਜਾਂਦੇ ਪਿੱਛੇ।
ਤੇ ਅੰਤ ਦੇ ਵਿੱਚ ਸਿਟੀ ਲਾਈਵ ਚੈਨਲ ਦੇ ਜ਼ਰੀਏ ਤੁਸੀਂ ਜ਼ਿਲ੍ਹਾ Ludhiana ਦੇ ਆਪਣੇ ਵੋਟਰਾਂ ਸਪੋਰਟਰਾਂ ਨੂੰ ਕੀ ਕਹਿਣਾ ਚਾਹੋਗੇ?
ਆਪਦੇ ਭਰਾ ਦਾ ਸਾਥ ਦੇਣਾ। ਭਰਾ ਨੇ ਤੁਹਾਡਾ ਹਮੇਸ਼ਾ ਸਾਥ ਦਿੱਤਾ, ਹਰੇਕ ਮੁੱਦੇ ਤੇ ਲੜਾਈ ਲੜੀ ਹੈ ਲੋਕਾਂ ਦੀ। ਜਿਵੇਂ ਮੈਂ ਦੱਸਿਆ ਵੀ ਹਰ ਥਾਂ ਜਾ ਕੇ ਬੈਠਦੇ ਰਹੇ ਹਾਂ, ਕਿਸਾਨ ਮੋਰਚੇ 'ਚ ਬੈਠੇ ਰਹੇ ਪਹਿਲੇ ਦਿਨ ਤੋਂ, ਲਖੀਮਪੁਰ ਖੀਰੀ ਗਏ ਜਿੱਥੇ ਕਿਸਾਨਾਂ ਦੇ ਉੱਤੇ ਗੱਡੀਆਂ ਚੜ੍ਹਾਈਆਂ ਸੀ ਭਾਜਪਾ ਵਾਲਿਆਂ ਨੇ। ਨਵਰੀਤ ਸਿੰਘ ਡਿਬਡਬਾ ਜੀ ਦੀ ਕਿਸਾਨ ਅੰਦੋਲਨ 'ਚ ਮੌਤ ਹੋਈ ਸੀ ਪੁਲਿਸ ਦੀ ਗੋਲੀ ਨਾਲ, ਉੱਥੇ ਵੀ ਜਾਂਦੇ ਰਹੇ ਉਹਨਾਂ ਦੇ ਪਰਿਵਾਰ ਨਾਲ ਤੇ ਬਰਗਾੜੀ ਬਹਿਬਲ ਮੋਰਚੇ 'ਚ ਲਗਾਤਾਰ ਹਾਜ਼ਰੀ ਭਰਦੇ ਰਹੇ। ਜੇ ਇਹਨਾਂ 'ਚੋਂ ਕੋਈ ਗਿਆ ਉੱਥੇ, ਜੇ ਤੁਹਾਨੂੰ ਲੱਗਦਾ ਹੈ ਕਿ ਇਹਨਾਂ ਦੇ ਵਿੱਚੋਂ ਕੋਈ ਕੰਮ ਕਰਨ ਦੇ ਸਮਰੱਥ ਹੈਗਾ ਮੇਰੇ ਬਰਾਬਰ ਜਾਂ ਤੁਹਾਡੀ ਕੋਈ ਆਵਾਜ਼ ਬਣ ਸਕਦਾ ਹੈ, ਤਿੰਨਾਂ ਨੂੰ ਬਿਠਾ ਲਓ। ਪਹਿਲੀ ਗੱਲ ਤਾਂ ਸਾਰੇ ਸ਼ਹਿਰ ਵਾਸੀਆਂ ਨੂੰ ਮੰਗ ਉਠਾਉਣੀ ਚਾਹੀਦੀ ਕਿ ਤਿੰਨਾਂ ਨੂੰ ਬਿਠਾ ਕੇ ਇੱਕ ਪਲੇਟਫਾਰਮ ਤੇ ਸਾਡੀ ਬਹਿਸ ਕਰਾਉਣੀ ਚਾਹੀਦੀ ਹੈ। ਜੇ ਤੁਹਾਨੂੰ ਲੱਗਦਾ ਕਿ ਇਹ ਇਹਨਾਂ ਦੇ ਵਿੱਚੋਂ ਕੋਈ ਤੁਹਾਡੀ ਆਵਾਜ਼ ਬਣ ਸਕਦਾ ਹੈ ਤਾਂ ਫਿਰ ਤਾਂ ਫੈਸਲਾ ਕਰੋ, ਪਰ ਜੇ ਤੁਹਾਨੂੰ ਲੱਗਦਾ ਵੀ ਤੁਹਾਡਾ ਭਰਾ ਤੁਹਾਡੀ ਆਵਾਜ਼ ਚੱਕ ਸਕਦਾ, ਭਿੜ ਸਕਦਾ ਹਕੂਮਤ ਨਾਲ, ਤੁਹਾਡੇ ਮਸਲੇ ਹੱਲ ਕਰਾਉਣ ਲਈ ਹਿੱਕ ਡਾਹ ਸਕਦਾ, ਤਾਂ ਮੇਰਾ ਸਾਥ ਦੇਣਾ ਚਾਹੀਦਾ। ਮੈਂ ਇਹ ਨਹੀਂ ਕਹਿੰਦਾ ਕਿ ਸਾਥ ਦਿਓ ਹੀ ਦਿਓ, ਮੈਂ ਕਹਿੰਦਾ ਪਰਖ ਲਓ, ਹਜੇ ਦਿਨ ਹੈਗੇ ਆ, ਪਰਖ ਲਓ, ਹਰ ਇੱਕ ਦੂਜੇ ਦੇ ਵਿਚਾਰਾਂ ਤੇ ਕੁਝ ਸੋਚ ਤੋਂ ਜਾਣੂ ਹੋ ਜਾਓ। ਅਜੇ ਪੰਦਰਾਂ ਵੀਹ ਦਿਨ, ਪੱਚੀ ਦਿਨ ਲਓ ਸਮਾਂ, ਕੋਈ ਗੱਲ ਨਹੀਂ, ਮਨ ਬਣਾ ਲਿਓ। ਤੇ ਮੈਂ ਤਾਂ ਇਸ ਕਰਕੇ ਕਹੂੰਗਾ ਵੀ ਪਰਖ ਕੇ ਸਾਥ ਦਿਓ, ਮੇਰਾ ਮੇਰਾ ਸਾਥ ਦੇਣਾ ਬਣਦਾ ਲੋਕਾਂ ਦਾ।